ਆਹੋ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ ਵੀਰ ਸਿਆਂ, ਪਰ ਨਾ ਇੱਕ ਝੂਠ ਲੁਕਾਉਣ ਦਾ ਕਰਕੇ ਪੁੱਤ ਬੜੇ ਝੂਠ ਬੋਲਣੇ ਪੈਂਦੇ ਈ ਓ। ਆਹੋ ਸਹੀ ਆ, ਮੈਨੂੰ ਪਤਾ ਤੂੰ ਆਪਣੇ ਥਾਂ ਤੇ ਸਹੀ ਆ, ਪਰ ਮੇਰੀ ਗੱਲ ਸੁਣ ਵੀਰ ਸਿਆਂ, ਜਿਹੜੀ ਹੁਣ ਇਹ ਘਰ ਵਾ ਨਾ, ਹੁਣ ਇਹਨੂੰ ਮੈਂ ਰੋਜ਼ ਦਿਹਾੜੀ ਕਾਹਦੇ ਦਿਲਾਸੇ ਦੇਵਾਂ? ਇੱਕ ਵਾਰ ਆ ਹੀ ਜਾ ਹਾਂ ਤੂੰ।
ਹਾਏ, ਅੰਦਰ ਤੇ ਮੈਂ ਸਾਰੇ ਵੇਖ ਲਿਆ, ਮੰਮੀ ਕਿਤੇ ਨਹੀਂ ਲੱਭੀ ਮੈਨੂੰ। ਇੱਕ ਵਾਰੀ ਬਾਹਰ ਵੇਖ ਲਾਂ ਭਲਾ ਮੰਮੀ ਨੂੰ। ਉਹ ਖਲੋਤੇ।
ਮੈਂ ਤੈਨੂੰ ਪੁੱਤ ਕਹਿੰਨੀ ਆ, ਤੂੰ ਮੇਰੀ ਤੇ ਗੱਲ ਸੁਣਦਾ ਹੀ ਨਹੀਂ ਨਾ ਚੱਜ ਨਾਲ। ਮੈਂ ਨੀ ਜਦੋਂ ਕੋਈ ਮੁੰਡਾ ਮੰਡਾ ਆਉਂਦਾ ਹੁੰਦਾ ਨਾ, ਉਹਦੇ ਹੱਥ ਕੁਛ ਖਾਣ ਪੀਣ ਵਾਲਾ ਸਮਾਨ ਭੇਜ ਦਿਆ ਕਰ, ਤੇ ਇਹਨਾਂ ਨੂੰ ਹੋਊਗਾ ਵੀ ਸਾਡੇ ਪਿਓ ਨੇ ਕੁਛ ਨਾ ਕੁਛ ਘਲਾਇਆ ਵਾ। ਆਹੋ, ਬਹੁਤੀਆਂ ਕੀ ਤੇ ਥੋੜੀਆਂ ਕੀ, ਤੈਨੂੰ ਮੈਂ ਕਹਿੰਨੀ ਵੀ ਫੋਨ ਵੀ ਕਿਸੇ ਵੇਲੇ ਬੰਦਾ ਕਰ ਹੀ ਲੈਂਦਾ, ਤੂੰ ਤੇ ਕਿਤੇ ਸਹੁੰ ਪਾਤੀ ਆ ਵੀਰ ਸਿਆਂ। ਠੀਕ ਆ ਵੀਰ ਜੀ, ਹਾਂ ਆਉਂਗੀ ਭਰਾਵਾ, ਏਦਾਂ ਹੀ ਘਰਾਂ ਦੇ ਰੁਝੇਵੇਂ ਨਹੀਂ ਮੁੱਕਦੇ, ਹੁਣ ਕੀ ਕਰੇ ਬੰਦਾ।
ਤੁਸੀਂ ਜਲਦੀ ਆ ਜਾਇਓ, ਠੀਕ ਆ?
ਚਲੋ ਠੀਕ ਆ, ਹੈਂ, ਚੰਗਾ ਵੀਰ ਜੀ। ਪੁੱਤ।
ਮੰਮੀ, ਤੁਸੀਂ ਤੇ ਫੋਨ ਤੇ ਲੱਗੇ ਤਾਂ ਮੈਂ ਸਾਰਾ ਹੀ ਅੰਦਰ ਲੱਭ ਲਿਆ ਵਾ, ਤੁਸੀਂ ਮੈਨੂੰ ਲੱਭੇ ਹੀ ਨਹੀਂ ਕਿਤੇ।
ਤੇ ਆ ਕਿੱਧਰ ਟੈਚੀ ਚੁੱਕ ਲਿਆ ਵਾ ਪੁੱਤ?
ਮੰਮੀ, ਮੈਂ ਚਾਰ ਕੁ ਦਿਨ ਆਪਣੀ ਮੰਮੀ ਕੋਲ ਚੱਲੀ ਆ ਰਹਿਣ, ਦਿਲ ਜਿਹਾ ਨਹੀਂ ਲੱਗਣ ਡਿਆ।
ਸਮਰੀਤ ਨੇ ਇਹੋ ਕੱਪੜੇ ਪਾਉਣੇ ਆ?
ਨਹੀਂ, ਸਮਰੀਤ ਨੇ ਨਹੀਂ ਜਾਣਾ ਮੰਮੀ, ਮੈਂ ਇਕੱਲੀ ਚੱਲੀ ਆ।
ਭੈਣਾ ਤੇ ਇੱਥੇ ਝਿੜਕਾਂ ਨੂੰ ਛੱਡ ਕੇ ਜਾਣੀ ਆ? ਮੈਂ ਇੱਕ ਵੇਲੇ ਘਰ ਹੁੰਨੀ ਆ, ਇੱਕ ਵੇਲੇ ਨਹੀਂ ਹੁੰਦੀ, ਤੂੰ ਕੀ ਕਰਦੀ ਆ ਜੋਤੀ?
ਮੰਮੀ, ਮਨਪ੍ਰੀਤ ਕਹਿੰਦੀ ਸੀਗਾ ਕਿ ਚਲ ਕੋਈ ਨਹੀਂ, ਮੇਰੇ ਕੋਲ ਛੱਡ ਜਾਓ ਤੁਸੀਂ, ਉਹ ਵੀ ਤੇ ਮੇਰੇ ਵਰਗੀ ਆ, ਫਿਰ ਕੀ ਆ ਵੀ ਸਾਂਭ ਲੈਣਾ ਉਹਨੇ, ਨਾਲੇ ਮੇਰੇ ਨਾਲੋਂ ਵਧੀਆ ਸਾਂਭਦੀ ਆ ਉਹ।
ਦਾਦੀ, ਮੈਂ ਨਹੀਂ ਜਾਣਾ।
ਪੁੱਤ, ਤੇਰੀ ਉਦੋਂ ਨਾਨੀ ਆਈ ਤੇ ਕਿੱਦਾਂ ਰੋਂਦੀ ਸੀ, ਕਿੰਨੀ ਪਰੇਸ਼ਾਨ, ਤੇ ਤੂੰ ਕਿਉਂ ਨੀ ਗਾ ਜਾਣਾ?
ਨਹੀਂ।
ਤੂੰ ਨਾਲ ਚੱਲ, ਮੇਰੀ ਸੁਣ ਲੈ ਗੱਲ ਜੋਤੀ, ਤੇਰੇ ਹੁੰਦਿਆਂ ਹੀ ਫਫੜੇ ਕਰਦੀ ਆ ਮਨਪ੍ਰੀਤ, ਤੈਨੂੰ ਸਾਰਾ ਪਤਾ ਵਾ, ਤੂੰ ਪਤਾ ਨਹੀਂ ਸਮਝਦੀ ਕਿਉਂ ਨਹੀਂ ਆ। ਉਹਨੇ ਮਗਰੋਂ ਨਹੀਂ ਉਹਨੇ ਸਾਂਭਣਾ ਇਹਨੂੰ।
ਨਹੀਂ। ਦੱਸਾਂ ਕਿੰਨਾ ਪਿਆਰ ਕਰਦੇ ਮੈਨੂੰ।
ਮੰਮੀ, ਜਦੋਂ ਮੈਂ ਕੋਲ ਵੀ ਹੁੰਨੀ ਆ ਤਾਂ ਵੀ ਤੇ ਉਹ ਸਾਂਭਦੀ ਆ ਕੁੜੀ ਨੂੰ, ਸਾਰਾ ਦਿਨ ਪੜ੍ਹਾਉਂਦੀ, ਕਈ ਕੁਛ ਕਰਦੀ ਆ, ਤੇ ਮਗਰੋਂ ਕਿਉਂ ਨਾ ਸਾਂਭੂਗੀ ਉਹ?
ਤੇ ਜਦੋਂ ਮਗਰੋਂ ਨਹੀਂ ਉਹ ਸਾਂਭਣਾ, ਤੈਨੂੰ ਮੈਂ ਇੱਕੋ ਗੱਲ ਦੱਸ ਦਿੰਦੀ ਆ, ਸੌ ਵਰਗੀ ਨਾਲ ਲੈ ਕੇ ਜਾ ਆਪਣੀ ਧੀ ਨੂੰ ਤੇ ਫਿਰ ਤੁਰ ਆਊਗੀ, ਮਿਲ ਗੁਲ ਆਊਗੀ। ਉੱਥੇ ਵੀ ਬੱਸਾਂ ਜਾਂਦੀਆਂ ਸਕੂਲਾਂ ਦੀਆਂ ਸਾਰੀਆਂ ਹੀ, ਤੇ ਪੁੱਤ ਸਕੂਲ ਬੈਗ ਲੱਲਾ ਨਾਲ।
ਮੈਂ ਨਹੀਂ ਜਾਣਾ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਵਾ ਉੱਥੇ ਕਿੰਨੇ ਛੱਡਣ ਜਾਣਾ ਵਾ, ਮੇਰਾ ਕਿਹੜਾ ਕੋਈ ਵੀਰ ਆ ਕਿ ਜਿਹਨੇ ਛੱਡ ਆਉਣਾ ਵਾ, ਤੇ ਮੰਮੀ ਵਿਚਾਰੀ ਉੱਦਾਂ ਬਿਮਾਰ ਰਹਿੰਦੇ ਆ, ਉਹਨਾਂ ਕੋਲ ਤੁਰਿਆ ਜਾਂਦਾ ਵਾ ਇੰਨਾ? ਨਾਲੇ ਤੁਹਾਨੂੰ ਪਤਾ ਬੱਸਾਂ ਬੜੀ ਦੂਰ ਆਉਂਦੀਆਂ ਨੇ, ਕਿਹੜਾ ਪਿੰਡ ਦੇ ਵਿੱਚ ਆਉਂਦੀ ਕੋਈ ਬੱਸ?
ਤੇ ਛੁੱਟੀਆਂ ਕਰਾ ਲਿਓ ਦੋ ਚਾਰ, ਫਿਰ ਕੀ ਆ।
ਮੰਮੀ, ਉਹਦੀ ਪੜ੍ਹਾਈ ਨਹੀਂ ਖਰਾਬ ਹੋਣੀ ਦੱਸ?
ਪੇਪਰ
ਤੇ ਫਿਰ ਤੂੰ ਵੀ ਨਾ ਜਾ, ਫਿਰ ਤੂੰ ਵੀ ਬੋਰ ਮਾਰਨਾ, ਕਿਉਂ ਵੀ ਉਹਨੇ ਨੀ ਉਹ ਸਾਂਭਣਾ।
ਦਾਦੀ, ਪੇਪਰ ਆ ਚੱਲੇ ਤੇ ਬਾ- ਉਹ ਪੜ੍ਹਾਉਣ ਦੇ ਸਾਰਾ ਸਿਲੇਬਸ ਖਤਮ ਕਰਾਉਣ ਡਏ ਆ।
ਸਾਰਾ ਸਾਲ ਖਰਾਬ ਹੋਣਾ ਵਾ, ਇੰਨੀ ਉਹ ਮਿਹਨਤ ਕਰਦੀ ਆ।
ਤੇ ਤੂੰ ਆਪਣੀ ਮਾਂ ਨੂੰ ਫਿਰ ਨਾ ਘਲਾ ਪੁੱਤ, ਇਹ ਵੀ ਰਵੇ ਘਰੇ ਹੀ।
ਨਹੀਂ, ਮੈਂ ਕਿਹੜਾ ਮੰਮਾ ਕੋਲ ਪੜ੍ਹਦੀ ਆ।
ਚਾਚੀ ਕੋਲ ਤਾਂ ਅੱਗੇ ਪੜ੍ਹਦੀ ਆ ਉਹ।
ਜੇ ਉਹਨੇ ਮੇਰੇ ਮਗਰੋਂ ਫੇਰ ਇਹਨੂੰ ਕੁਛ ਆਖਿਆ ਤੇ ਮੇਰੇ ਫਿਰ ਦਿਲ ਨੂੰ ਕੁਛ ਬੜਾ ਹੋਣਾ ਈ ਆ, ਤੇ ਫਿਰ ਮੈਂ ਦੱਸ ਕੀ ਕਰੂੰਗੀ।
ਦਾਦੀ ਨਹੀਂ ਕਹਿੰਦੇ ਮੈਨੂੰ, ਉਹ ਦੱਸਾਂ ਕਿੰਨਾ ਪਿਆਰ ਕਰਦੇ ਆ। ਕਹਿੰਦੇ ਜੇ ਤੇਰੀ ਮੰਮਾ ਵੀ ਚੱਲ ਜਾਊਗੀ ਨਾ, ਤੈਨੂੰ ਵੀ ਮੈਂ ਇੱਧਰ ਰੱਖਿਆ ਕਰੂੰਗੀ। ਗੁ- ਕਦੀ ਇੱਧਰ ਹੋਇਆ ਨਾ ਕਦੀ ਕਿ ਮੈਂ ਮੰਮਾ ਨਾਲ ਜਾਣਾ, ਮੈਂ ਮੰਮਾ ਨਾਲ ਜਾਣਾ।
ਚੁੱਕਣਾ ਹੀ ਦੇਣ ਡਈ ਆ ਨਾ ਕੁੜੀ ਨੂੰ ਵੀ, ਵੇਖ ਲੈ ਫਿਰ ਵੀ ਤੂੰ ਏਦਾਂ ਕਰੀਂ, ਏਦਾਂ ਕਰੀਂ।
ਮੰਮੀ ਹੁਣ ਕੁਝ ਕਰਦਾ ਵਾ ਤੇ ਚੁੱਕਣਾ ਥੋੜੀ ਹੁੰਦੀ ਹੈ, ਅਗਲੀ ਦਿਲੋਂ ਪਿਆਰ ਕਰਦੀ ਹੈ ਮੇਰੀ ਧੀ ਨੂੰ।
ਪਿਆਰ ਮੈਂ ਵੀ ਆਪਣੀ ਧੀ ਨੂੰ ਬਹੁਤ ਜ਼ਿਆਦਾ ਕਰਦੀ ਆ, ਇਹ ਮੈਨੂੰ ਵਾਧੂ ਨੀ ਗੀ, ਮੈਂ ਤੇ ਆਪਣੀਆਂ ਅੱਖਾਂ ਤੋਂ ਪਰੋਖੀ ਨਹੀਂ ਹੋਣ ਦਿੰਦੀ ਇੱਕ ਮਿੰਟ ਵੀ। ਪਰ ਮੈਂ ਤੈਨੂੰ ਇਹ ਕਹਿੰਨੀ ਆ ਵੀ ਮੈਂ ਚੌਵੀ ਘੰਟੇ ਘਰ ਨਹੀਂ ਹੁੰਦੀ, ਕਿਤੇ ਮੈਨੂੰ ਐਮਰਜੈਂਸੀ ਜਾਣਾ ਪੈ ਜੇ ਬਾਈ ਚਾਂਸ, ਤੇ ਫੇਰ ਕੁੜੀ ਨੂੰ ਗੁੱਸੇ ਹੋਊਗੀ, ਮਗਰੋਂ ਰੋਟੀ ਨਾ ਟਾਈਮ ਨਾਲ ਦਊਗੀ। ਤੇਰੇ ਹੁੰਦਿਆਂ ਤੇ ਕੁੜੀ ਸਕੂਲੋਂ ਮੁੜ ਕੇ ਆ ਗਈ, ਉਦਣ ਬੱਸ ਲੰਘ ਗਈ ਸੀ, ਤੁਸੀਂ ਤਿੰਨ ਜਾਣੇ ਘਲਾਉਣ ਵਾਲੇ ਸੀ ਉਦਣ ਮਨਜੋਤ ਪਾ ਕੇ, ਤੇ ਅੱਜ ਕਿੱਦਾਂ ਕੁੜੀ ਨੂੰ ਉਹ ਘਲਾ ਦੂਗੀ ਟਾਈਮ ਨਾਲ?
ਸਾਂਭ ਲੈਣਾ ਮੰਮੀ ਉਹਨੇ।
ਚੱਲ ਫੇਰ ਮੈਂ ਤੇਰੇ ਡੈਡੀ ਨੂੰ ਕਹਿੰਨੀ ਆ, ਉਹ ਤੈਨੂੰ ਬੱਸੇ ਚੜਾ ਆਉਂਦਾ ਫਿਰ।
ਨਹੀਂ ਕੋਈ ਨੀ ਮੰਮੀ, ਮੈਂ ਬੱਸੇ ਚੱਲ ਜਾਣਾ ਵਾ, ਤੁਰ ਕੇ ਚੱਲ ਜਾਣਾ, ਥੋੜਾ ਜ਼ਿਆਦਾ ਹੀ ਮਾੜਾ ਇੰਨਾ ਗਾਂਹ ਨਹੀਂ ਜਾਣਾ। ਪੁੱਤ ਪੜ੍ਹ ਲਿਆ ਕਰੀ ਚਾਚੀ ਕੋਲ ਚੰਗਾ ਧਿਆਨ ਨਾਲ, ਤੇ ਸ਼ੈਤਾਨੀ ਨਾ ਕਰਿਆ ਕਰੀ ਮੇਰੀ ਧੀ ਚੰਗਾ।
ਮੈਂ ਕਿਹੜਾ ਤਾਂ ਮੈਂ ਕਿਹੜਾ ਤੁਹਾਡੇ ਤੋਂ ਪੜ੍ਹਦੀ, ਮੈਂ ਤੇ ਪੜ੍ਹਦੀ ਚਾਚੀ ਕੋਲ।
ਚੱਲ ਕੋਈ ਨੀ ਪੁੱਤ, ਫਿਰ ਵੀ ਰੋਟੀ ਟਾਈਮ ਨਾਲ ਖਾ ਲਿਆ ਕਰੀ।
ਠੀਕ ਆ।
ਚੰਗਾ ਮੈਂ ਆ ਜਾਣਾ ਵਾ ਛੇਤੀ।
ਜਲਦੀ ਆ ਜਿਓ।
ਚੱਲ ਜਾ, ਚੱਲ ਸਮਰੀਤ, ਇਹਨੂੰ ਉੱਥੇ ਬਥੇਰੇ ਖੜਨ ਵਾਲੇ ਆ, ਕੀ ਪਤਾ ਕਿੰਨੇ ਆਉਣਾ ਲੈਣ।
ਹੋਰ ਤੁਸੀਂ ਜੋ ਮਰਜ਼ੀ ਕਹੋ, ਠੀਕ ਆ, ਜਿਹੜੀ ਆਹ ਤੁਸੀਂ ਗੱਲ ਕੀਤੀ ਨਾ, ਇਹ ਗੱਲ ਨੀ ਜੇ ਮੇਰੇ ਤੋਂ ਬਰਦਾਸ਼ਤ ਹੋਣੀ। ਸਾਰੀਆਂ ਗੱਲਾਂ ਤੁਹਾਡੀਆਂ ਮੈਂ ਜਰਦੀ ਆ ਤੇ ਹੁਣ ਤੱਕ ਸੁਣਦੀ ਵੀ ਆਈ ਆ, ਤੁਸੀਂ ਮੇਰੇ ਕਰੈਕਟਰ ਤੇ ਉਂਗਲੀ ਡੇ ਚ ਚੁੱਕਣ।
ਕਰੈਕਟਰ ਤੇ ਉਂਗਲੀ ਨਹੀਂ ਮੈਂ ਚੁੱਕਦੀ, ਅੱਗੋਂ ਪਿੱਛੋਂ ਤੂੰ ਕਿਤੇ ਘਰੋਂ ਬਾਹਰ ਨਹੀਂ ਜਾਂਦੀ ਕੱਲੀ, ਅੱਜ ਤੂੰ ਟੈਚੂ ਫੜ ਕੇ ਕੱਲੀ ਚੱਲ ਚੱਲਨੀ ਆ।
ਮਾਂ ਕੋਲ ਹੀ ਚੱਲੀ ਆ ਮੈਂ, ਕਿਹੜਾ ਹੋਰ ਕਿਤੇ ਚੱਲੀ ਆ, ਉੱਥੇ ਤੇ ਰਹੀ, ਜੰਮੀ ਪਲੀ ਆ ਉੱਥੇ ਹੀ ਮੈਂ।
ਚੱਲ ਜਾ, ਚੱਲ ਆ ਨੀ ਕੁੜੀਏ।
ਜਾਣਾ ਹੀ ਮੰਮੀ, ਚੱਲਣੀ ਆ। ਤੁਸੀਂ ਕਿਤੇ ਇੱਕ ਵਾਰੀ ਨਹੀਂ ਕਿਹਾ ਕਿ ਜੋਤੀ ਨਾ ਜਾ, ਤੇ ਨਾ ਤੁਹਾਡੇ ਮੂੰਹ ਚੋਂ ਨਿਕਲਿਆ ਹੀ ਆ। ਤੁਹਾਨੂੰ ਕੀ ਲੋੜ ਆ ਕਹਿਣ ਦੀ ਮੰਮੀ?
ਹਾਂਜੀ ਭਾਬੀ, ਸੋਨੀਆ ਇੱਥੇ ਆਈ ਆ?
ਭਾਜੀ ਮੈਨੂੰ ਨਹੀਂ ਪਤਾ ਸੋਨੀਆ ਦੀ ਇੱਥੇ ਆਈ ਵੀ ਆ ਕਿ ਨਹੀਂ ਆਈ, ਇਹ ਤੁਹਾਡੇ ਘਰਾਂ ਦੇ ਮਸਲੇ ਨੇ, ਤੁਸੀਂ ਸੁਲਝਾਓ ਤੇ ਤੁਸੀਂ ਜਾਣੋ ਤੇ ਤੁਹਾਡੀ ਸੋਨੀਆ ਜਾਣੇ।
ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਤਾਂ ਉਹਨੂੰ ਲੱਭਣ ਡਿਆ ਵਾਂ।
ਪਤਾ ਨਹੀਂ ਜੇ ਫਿਰ ਮੈਨੂੰ।
ਤੁਸੀਂ ਕਿੱਥੇ ਚੱਲੇ ਜੇ?
ਮੈਂ ਤਾਂ ਆਪਣੇ ਪੇਕਿਆਂ ਨੂੰ ਚੱਲੀ ਜੇ ਭਾਜੀ।
ਚਲੋ ਭਾਬੀ ਬਾਓ ਫਿਰ ਮੈਂ ਤੁਹਾਨੂੰ ਛੱਡ ਆਵਾਂ।
ਨਹੀਂ ਨਹੀਂ ਭਾਜੀ, ਮੈਂ ਚੱਲ ਜਾਣਾ ਵਾ ਤੁਰ ਕੇ, ਕੋਈ ਗੱਲ ਨਹੀਂ।
ਛੱਡ ਆਉਣਾ ਫਿਰ ਕੀ ਆ?
ਜੇ ਨਹੀਂ ਨਹੀਂ ਕੋਈ ਗੱਲ ਨਹੀਂ, ਜੇ ਤੇ ਮੇਰਾ ਬੰਦਾ ਹੁੰਦਾ ਨਾ ਇੱਥੇ ਤੇ ਫਿਰ ਤਾਂ ਤੁਹਾਡੇ ਨਾਲ ਬਹਿ ਵੀ ਜਾਂਦੀ ਨਾ ਤੇ ਕਿਸੇ ਨੇ ਗੱਲ ਵੀ ਨਹੀਂ ਕਰਨੀ। ਤੁਹਾਨੂੰ ਪਤਾ ਆਪ ਤੇ ਉਹ ਬਾਹਰ ਪਰਦੇਸਾਂ ਵਿੱਚ ਨੇ ਤੇ ਕਿਸੇ ਦਾ ਮੂੰਹ ਥੋੜੀ ਫੜ ਲੈਣਾ ਵਾ। ਨਾਲੇ ਤੁਹਾਨੂੰ ਪਤਾ ਬਾਹਰ ਲੋਕੀ ਕਿੰਨੀਆਂ ਗੱਲਾਂ ਕਰਦੇ ਨੇ ਕਿ ਬੰਦਾ ਘਰ ਨਹੀਂ ਹੈਗਾ ਤਾਂ ਲੋਕਾਂ ਨਾਲ ਬਹਿ ਕੇ ਤੁਰੀ ਫਿਰਦੀ ਆ। ਬਾਹਰੋਂ ਕਿਸੇ ਨੇ ਕੀ ਗੱਲਾਂ ਕਰਨੀਆਂ ਨੇ, ਘਰੋਂ ਹੀ ਲੋਕਾਂ ਨੇ ਗੱਲਾਂ ਬਣਾਉਣ ਲੱਗ ਜਾਣਾ ਵਾ ਆਂਢ ਗੁਆਂਢ ਨੇ।
ਉਹ ਵੇਖ ਲਾ ਭਾਬੀ, ਮਰਜ਼ੀ ਆ ਤੇਰੀ।
ਪੁੱਤ।
ਹਾਂਜੀ ਡੈਡੀ।
ਸਤਿ ਸ਼੍ਰੀ ਅਕਾਲ ਡੈਡੀ।
ਮੈਂ ਛੱਡ ਆਉਣਾ ਸੀ ਤੈਨੂੰ, ਉਹ ਮੋਟਰਸਾਈਕਲ ਹੀ ਪੈਂਚਰ ਆ, ਨਹੀਂ ਤੇ ਮੈਂ ਹੀ ਛੱਡ ਆਉਣਾ ਸੀ। ਹੋਰ ਸੁਣਾ ਪੁੱਤ, ਕਿੱਦਾਂ ਤੇਰਾ?
ਨਹੀਂ,
ਠੀਕ ਠਾਕ ਵਾ?
ਹਾਂ ਠੀਕ ਠਾਕ ਡੈਡੀ।
ਸਾਰੇ ਡੈਡੀ ਛੱਡਣ ਜਾਣ ਵੱਲੋਂ ਕਹਿਣ ਦੇ ਨੇ, ਤੇ ਇਹ ਤੇ ਨਹੀਂ ਤੁਹਾਡੇ ਮੂੰਹ ਚ ਨਿਕਲਿਆ ਕਿ ਜੋਤੀ ਨਾ ਪੁੱਤ ਨਾ ਜਾ ਧੀਏ ਮੇਰੀਏ।
ਪੁੱਤ, ਜੇ ਤੈਨੂੰ ਡੱਕਦੇ ਆ ਤੇ ਤੂੰ ਕਹਿਣਾ ਮੈਨੂੰ ਪੇਕਿਆਂ ਨੇ ਨਹੀਂ ਜਾਣ ਦੇਣ ਡੇ, ਵੀ ਮੈਂ ਆਪਣੀ ਮੰਮੀ ਨੂੰ ਮਿਲਣ ਚੱਲੀ ਆ। ਤੇ ਤੂੰ ਉੱਥੇ ਕਿਹੜਾ ਵੀ ਪੱਕੀ ਚੱਲੀ ਆ ਪੁੱਤ, ਆਪਣੀ ਮੰਮੀ ਨੂੰ ਮਿਲ ਕੇ ਤੂੰ ਆ ਜੀ, ਦੱਸਦੀ ਨਹੀਂ ਤੈਨੂੰ ਮੈਂ ਮੋਟਰਸਾਈਕਲ ਤੇ ਲੈ ਆਉਂਗਾ, ਇਹੋ ਜੀ ਕੋਈ ਗੱਲ ਨੀ ਗੀ।
ਡੈਡੀ ਜਦੋਂ ਕੋਈ ਦੁਖੀ ਹੋਵੇ ਨਾ, ਉਹਨੂੰ ਕੁਝ ਨਹੀਂ ਸੁੱਝਦਾ ਤੇ ਨਾ ਇਹਨੂੰ ਗੱਲਾਂ ਆਉਂਦੀਆਂ ਨੇ ਵਾਧੂ ਘਾਟੂ।
ਪੁੱਤ, ਖਾਣ ਪੀਣ ਨੂੰ ਮਿਲਣ ਡਿਆ ਵਾ, ਕੱਪੜੇ ਮਿਲਣ ਡੇ ਆ, ਪੈਸਾ ਧੇਲਾ ਵਰਤਣ ਨੂੰ ਮਿਲਣ ਡਿਆ ਵਾ, ਹੋਰ ਦੱਸ ਤੂੰ ਦੁਖੀ ਕਿਹੜੀ ਗੱਲੋਂ ਆ? ਹੋਰ ਕਿੱਦਾਂ ਤੇਰਾ?
ਜਿਹੜੀ ਗੱਲ ਹੋਈ ਹੈ ਕੋਈ ਘਰ 'ਚ?
ਨਹੀਂ ਕੋਈ ਗੱਲ ਨਹੀਂ, ਹੋਰ?
ਹਾਂਜੀ ਠੀਕ ਆ, ਤੁਸੀਂ ਸੁਣਾਓ ਸਿਹਤਾਂ ਠੀਕ ਵਾ?
ਠੀਕ ਆ, ਵਧੀਆ, ਹਾਂ ਵਧੀਆ ਪੁੱਤ, ਆ ਜਾ।
ਉਹ ਮੈਂ ਤਾਂ ਸੋਨੀਆ ਲੱਭਣ ਡਿਆ ਵੀ ਇੱਥੇ ਆਈ ਆ।
ਆਵੇ ਆਈ ਇੱਥੇ ਹੀ ਆ, ਇੱਥੇ ਆਈ ਆ।
ਅੱਛਾ।
ਮੈਂ ਤੇ ਉਹ ਗਿਆ ਸੀ ਉਧਰ ਨੂੰ ਅੱਜੋਵਾਲ ਨੂੰ, ਉਹ ਮੈਂ ਨਹਿਰ ਨਹਿਰ ਆਉਣ ਡਿਆ ਤੇ ਫਿਰ ਉਹ ਤੁਰੀ ਆਉਂਦੀ ਸੀ, ਮੈਨੂੰ ਆਵਾਜ਼ਾਂ ਮਾਰੀ ਜੇ ਮੈਂ ਚੜਾ ਕੇ ਲੈ ਆਇਆ।
ਅੱਛਾ। ਮੈਂ ਕਿਹਾ ਵੀ ਕਮਲੀ ਪਤਾ ਨੀ ਕਿੱਧਰ ਨੂੰ ਚੱਲ ਗਈ ਆ, ਮੈਂ ਤੇ ਕਦੋਂ ਦਾ ਲੱਭਣ ਡਿਆ ਉਹਨੂੰ।
ਉਹ।
ਲੈ ਡੈਡੀ, ਤੂੰ ਹੀ ਫਿਰ ਸਹੁਰਾ ਬਣ ਕੇ ਵਿਖਾਇਆ ਨਾ, ਜੇ ਪਿਓ ਦੀ ਜਗ੍ਹਾ ਹੁੰਦਾ ਤੇ ਪਿਓ ਬਣ ਕੇ ਵਿਖਾਉਂਦਾ ਤੇ ਗੱਲ ਹੀ ਹੋਰ ਹੋਣੀ ਸੀ ਨਾ। ਤੁਸੀਂ ਤੇ ਗੱਲ ਨਾਲ ਲਾਇਆ ਹੀ ਨਹੀਂ ਫਿਰ। ਹਮ। ਲੈ, ਕਿੰਨੇ ਚਾਵਾਂ ਨਾਲ ਆਈ ਸੀ ਮੈਂ, ਇਹੋ ਜਿਹਾ ਟਾਈਮ ਵੀ ਆਉਣਾ ਸੀ ਮੇਰੇ ਕੋਲ ਜਿਹੜਾ ਮੈਂ ਇਕੱਲੀ ਜਾਣਾ ਪੈਣਾ ਸੀ।
ਚਾਚੀ, ਕੰਨ ਕਿੱਡੇ ਆ?
ਹਾਂਜੀ ਪੁੱਤ। ਪੁੱਤ ਮੈਂ ਨਾ ਸੀਵੀ ਭੇਜਣਾ ਸੀ।
ਭਾਬੀ ਕੀ ਕਰਨੀ?
ਹੈਂ?
ਮੈਂ ਵੀ ਤਲਾ
ਨੀ ਤੈਨੂੰ ਅਕਲ ਨਹੀਂ ਹੈਗੀ ਮਾਸਾ ਵੀ?
ਕੀ ਤੇ ਫੇਰ ਕੀ ਹੋ ਗਿਆ ਵਾ, ਮੈਂ ਵੀ ਏਦਾਂ ਹੀ ਆ।
ਮੈਂ ਆਨਲਾਈਨ ਜੋਬ ਅਪਲਾਈ ਕਰਨੀ ਹੈਗੀ।
ਹਮ, ਬਹੁਤ ਤੂੰ ਆਨਲਾਈਨ ਆਨਲਾਈਨ ਆ।
ਆਹੋ, ਏਦਾਂ ਤੂੰ ਹੱਥ ਮਾਰਦੀ ਆ ਜਿੱਦਾਂ ਮੈਂ ਕਹਿੰਨੀ ਭਾਂਡੇ ਸਾਫ਼ ਕਰਨੇ ਹੁੰਦੇ ਆ।
ਰੋਟੀਆਂ ਤੇ ਤੋਂ ਪੱਕਦੀਆਂ ਨਹੀਂ ਆ, ਆਨਲਾਈਨ ਜੋਬ ਕਰਨੀ ਇਹਨੇ।
ਜਾ ਸਮਰੀਤ ਉੱਥੇ ਬਹਿ, ਮੈਂ ਫੇਰ ਤੋਂ ਕਰਾਂ।
ਉਹਨੇ ਨੀ, ਮੈਂ ਮੈਂ ਬਹਿਣਾ ਝੂਲੇ ਤੇ। ਮੈਂ ਬਹਿਣਾ ਵਾ, ਮੈਂ ਬਹਿਣਾ ਵਾ, ਬੀਬੀ।
ਨਹੀਂ ਉਹਨੂੰ ਬਹਿ-
ਨਾਲੇ ਮੇਰੀ ਡੋਲ ਦੋ।
ਮੈਂ ਨੀ ਉਹਦਾ ਡੋਲ ਮੇਰੀ ਆ ਬੀਬੀ, ਅਹ ਡੋਲ ਮੇਰੀ, ਮੈਂ ਬਹਿਣਾ ਝੂਲੇ ਤੋਂ ਪਰੇ ਹੋਵੇ।
ਉਹਨੂੰ ਕੀ ਕਰਦੀ ਆ, ਉਹਦੀ ਮਾਂ ਨੀ ਘਰ ਹੈਗੀ।
ਫੇਰ ਤੀ ਉਹਨਾਂ ਦੀ ਮਾਂ ਵਾ, ਝੂਲੇ ਤੇ ਮੈਂ ਬਹਿਨੀ ਆ, ਮੀਆਂ ਮੇਰੀ ਬੀਬੀ ਨੇ ਝੂਲਾ ਲੈ ਕੇ ਦਿੱਤਾ ਵਾ।
ਤੁਹਾਡੀ ਮੀ
ਤੇਰੀ ਬੀਬੀ ਨੇ ਨਹੀਂ ਲਿਆਂਦਾ ਝੂਲਾ।
ਮੇਰੀ ਬੀਬੀ ਨੇ ਲੈ ਕੇ ਦਿੱਤਾ ਵਾ।
ਮੇਰੇ ਚਾਚੂ ਨੇ ਲੈ ਕੇ ਦਿੱਤਾ, ਮੇਰੇ ਚਾਚੂ ਨੇ।
ਉਹਨੂੰ ਲੈ ਕੇ ਦਿੱਤਾ ਵਾ।
ਹਮ, ਤੇ ਮੈਂ ਵੀ ਨੇ ਲੈ ਕੇ ਦਿੱਤਾ ਫਿਰ।
ਪਰ ਲੈ ਕੇ ਤੇ ਬਸ ਕੀ
ਤੂੰ ਤਾਂ ਇੱਧਰ ਹੋਵੇ ਤੂੰ
ਇੰਨੀ ਕੁ ਜਾਨ ਹੈਗੀ ਮੇਰੇ ਵਿੱਚ।
ਹਾਂ ਹਾਏ,
ਇੱਧਰ ਹੋਵੇ, ਮੈਂ ਬਹਿਣਾ ਝੂਲੇ ਤੇ ਬੀਬੀ।
ਨੀ ਕੀ ਹੁੰਦਾ ਵਾ ਤੈਨੂੰ?
ਅਹ ਮੈਂ ਬਹਿਣਾ ਝੂਲੇ ਪਏ ਹੋਵੇ।
ਚਾਚੀ, ਚਾਚੀ, ਚਾਚੀ,
ਮੇਰਾ ਜੀ ਕਰਦਾ ਨਾ ਮੈਨੂੰ ਮੁੱਕੀਆਂ ਮੂੰਹ।
ਕੀ ਹੈ ਨਾ ਤੇਰੇ ਤੇ ਮੈਂ ਵੀ ਤੇਰੀ ਮਾਂ ਥੋੜੀ ਆ।
ਚਾਚੀ, ਰਹਿਣ ਦੋ, ਮੈਂ ਨਿਆਣੀ ਨਹੀਂ ਹੈਗੀ।
ਗੁੱਸਾ ਇੰਨਾ ਚੜ੍ਹਦਾ ਤੈਨੂੰ।
ਜਾ ਪੁੱਤ, ਬਹਿ ਜਾਓ। ਪੁੱਤ, ਬਹਿ ਜਾਓ।
ਜਾ ਭਲੇ ਹੋਵੇ। ਹਾਂ ਹਾਂ, ਮੈਂ ਕਿਹਾ ਮੈਂ ਬਹਿ ਤੁਲੇ ਵਿੱਚ।
ਪੁੱਤ, ਪੁੱਤ, ਕਾਕਾ, ਕਾਕਾ, ਕਾਕਾ।
ਕੋਈ ਗੱਲ ਨਹੀਂ, ਤਾਤੇ ਤੇ ਦੇ ਦੇ ਤੂੰ ਆ ਮੈਂ ਦੋ ਲਵਾ। ਮੈਂ ਵੀ ਏਬੀਸੀ ਵਾਲਾ ਮਿਲਾ,
ਚਲਾ ਸਮਰੀ, ਤੈਨੂੰ ਪੇਂਟ ਲਾ ਕੇ ਦੇਵਾਂ।
ਹਾਂ, ਮੈਂ ਪੇ ਮੈਂ-
ਏਬੀਸੀ ਵਾਲਾ ਵੀ ਵੀ ਤੇ ਉਹ ਤਾਂ ਨਾ।
ਅੱਛਾ, ਇਹ ਦੋ ਵਾਰੀ ਯੂ ਲਿਖੇ ਉਹ ਵੀ ਨਹੀਂ।
ਕੋਈ ਗੱਲ ਨਹੀਂ, ਤੂੰ ਕੋਈ ਗੱਲ ਨਹੀਂ, ਦੋ ਹੀ ਸਹੀ
ਕੋਈ ਨਾ, ਮੈਂ ਪੇਂਟ ਕਰਦੀ ਆ ਤੇ ਫਿਰ ਆਉ ਆਉ ਖੇਡੋ, ਮੈਂ ਤੇ ਪੇਂਟ ਕਰੂੰਗੀ ਲੈਪਟਾਪ ਤੇ।
ਕਰ ਲਾ।
ਪਤਾ ਨਹੀਂ ਇਹਨੇ ਕਿੱਦਣ ਜਾਣਾ ਆਪਣੇ ਘਰ।
ਮੈਂ ਤਾਂ ਦਵਾ, ਮੈਂ ਬੀਬੀ ਦਾ ਤਾਂ।
ਮੇਰੇ ਚਾਚੂ ਦਾ ਘਰ ਆ।
ਪੁੱਤ, ਇਹ ਘਰ ਤੇਰਾ ਵਾ, ਸੁਣੇ, ਇਹ ਤੇਰਾ ਵਾ, ਠੀਕ ਆ?
ਮੀਆਂ ਵੀ ਆ।
ਮੇਰਾ ਵਾ।
ਤੇਰਾ ਹੁਣ ਘਰ ਉਹ ਵਾ, ਇਹ ਘਰ ਹੁਣ ਸਾਡਾ ਵਾ।
ਮੀਆਂ ਵੀ ਆ। ਮੀਆਂ ਵੀ ਆ।
ਤੇਰਾ ਐਵੇਂ ਆ।
ਮੈਂ ਮੈਂ ਵੀ ਬੀਬੀ ਦੱਸ ਨਾ, ਮੇਰੀ ਬੀਬੀ ਆਉਂਦੀ
ਮੇਰਾ ਨਹੀਂ, ਮੇਰਾ। ਪਹਿਲਾਂ ਮੇਰਾ ਕਹਿਣਾ ਸਿੱਖ ਲਓ ਭੂਆ।
ਬੀਬੀ।
ਮੈਂ ਤੇ ਨਾ ਸਕੂਲ ਹੀ ਜਾਂ ਆਫਲਾਈਨ ਹੀ ਜਿਹੜਾ ਵਾ ਨਾ ਉਹੀ ਕੰਮ ਲੱਭਣਾ ਵਾ,
ਦਾ ਦਾ
ਮੇਰੇ ਸਕੂਲੇ ਪੈ ਜਾਓ।
ਆਨਲਾਈਨ ਇਹਨੇ ਕਰਨ ਦਿਆ ਕਰਨਾ ਵਾ।
ਦਾ ਦਾ
ਮੇਰੇ ਸਕੂਲੇ ਪੈ ਜਾਓ।
ਹਾਂ, ਘਰ ਇਹਨੂੰ ਛੱਡ
ਟੀਚਰ ਬਣ ਜਿਓ।
ਦਾ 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 ਤੂੰ ਦਾ ਦੀ ਮੈਂ ਵੇਖੀ, ਮੇਰੀ ਬੀਬੀ ਨੇ ਮੈਨੂੰ ਤਿੰਨਾਂ ਦੁੱਧ ਪਾ ਕੇ ਦਿਆ ਕਰਨਾ।
ਆ।
ਆਪਾਂ ਵੀ ਤਿੰਨਾਂ ਦੁੱਧ ਮਧਰੋਂ ਖਾਇਆ ਕਰਨਾ।
ਦਾ-
ਵੱਡੀ ਭਾਬੀ ਵੀ ਚੱਲਦੀ ਆ, ਤੂੰ ਵੀ ਜਾ। ਹਾਂ।
ਦਾਦੀ ਨੂੰ ਕੁੱਖ ਨਹੀਂ ਬਣਾਉਣਾ ਆਂਦਾ ਰੋਟੀ ਤੋਂ ਇਲਾਵਾ।
ਆਹੋ, ਤੂੰ ਤੂੰ ਤੇ ਸਾਨੂੰ ਭੈਣਾ ਘੱਲ ਕੇ ਹੀ ਖੁਸ਼ ਹੁੰਨੀ ਆ।
ਕੌਣ ਨਹੀਂ ਹੁੰਦਾ ਮੇਰੀ ਬੀਬੀ ਨੂੰ ਬਣਾ। ਮੇਰੀ ਬੀਬੀ ਪਤਾ ਕਿੰਨਾ ਕੁ ਹੋ ਜਾਂਦਾ ਵਾ, ਜੇਬੀਆਂ ਹੋ ਜਾਂਦੀਆਂ ਬੀਬੀ ਨੂੰ।
ਕੀ ਮੈਂ ਜਲੇਬੀਆਂ ਕਿੱਥੋਂ ਬਣ ਜੂਗੀ ਸਮਾਰਟ?
ਹੂੰ, ਜਲੇਬੀਆਂ ਖਾ ਕੇ ਜੰਮਿਆ ਲੱਗਦਾ ਤੈਨੂੰ।
ਤੈਨੂੰ ਨੀ ਜੰਮਿਆ ਤੇਰੀ ਬੀਬੀ ਨੇ? ਬੀਬੀ ਕਿੱਥੇ ਮਰ ਗਈ ਆ?
ਨਹੀਂ, ਉਹਨੂੰ ਕੀ ਆਵਾਜ਼ਾਂ ਮਾਰਦੀ ਆ? ਜਲੇਬੀਆਂ ਤੇਰੀ ਮਾਂ ਨੇ ਖਾ ਕੇ ਜੰਮਿਆ ਸੀਗਾ, ਤਾਂ ਹੀ ਤੇ ਵਾਲ ਵਲਿੰਗ ਪਏ ਆ, ਤੇਰੇ ਦਿਮਾਗ ਤੱਕ ਖੂਨ ਨਹੀਂ ਪੂਰਾ ਪਹੁੰਚਦਾ।
ਤੇ ਚ ਨੀ ਜੰਮਿਆ ਤੇ ਤੈਨੂੰ ਨੀ ਜੇਬੀਆਂ ਖਾ ਕੇ ਜੰਮਿਆ?
ਤੇਰੀ ਮਾਂ ਨੇ ਤਾਂ ਸਪੈਸ਼ਲ ਦੇਸੀ ਘਿਓ ਦੀਆਂ ਕਢਾਈਆਂ ਹੋਣੀਆਂ ਵਾ ਜਲੇਬੀਆਂ।
ਕੀ ਹੋਇਆ ਪੁੱਤ? ਕੀ ਗੱਲ ਆ?
ਏ ਬੀਬੀ, ਇਹ ਭਾਬੀ ਨੇ ਮਾਰਿਆ। ਕਹਿੰਦੀ ਤੇਰੀ ਮਾਂ ਨੇ ਜੇਬੀਆਂ ਖਾ ਕੇ ਤੇ ਜੰਮਿਆ, ਏਦਾਂ ਕਹਿੰਦੀ ਆ।
ਨਹੀਂ ਮਾਰਿਆ ਜਾ।
ਇਹ ਕੀ ਗੱਲ ਹੋਈ ਨੀ?
ਤੇ ਮੰਮੀ, ਜਦੋਂ ਮੈਂ ਇੱਥੇ ਕੰਮ ਕਰਨ ਡਈ, ਇਹ ਆ ਕੇ ਟਿੱਚੂ ਟਿੱਚੂ ਕਰਨ ਡੈ ਪੈਂਦੀ ਆ।
ਹਾਏ ਹਾਏ, ਤੇ ਤੇਰੀਆਂ ਚੀਜ਼ਾਂ ਤੇ ਮੋਹਰ ਲੱਗੀ ਆ, ਉਹ ਨੀ ਇਹ ਘਰ ਦੀ ਮਾਲਕ। ਜੇ ਉਹਨੇ ਮਾਸਾ ਛੇੜਤਾ ਤੇ ਕੀ ਹੋ ਗਿਆ?
ਦਾਦੀ, ਏਦਾਂ ਮਾਰਾ, ਏਦਾਂ ਟੁੱਟ ਜਾਣਾ ਸੀਗਾ, ਫੇਰ ਤੁਹਾਨੂੰ ਇੱਕ ਲੱਖ ਦਾ ਨੁਕਸਾਨ ਪੈਣਾ ਸੀਗਾ।
ਮੰਮੀ, ਤੂੰ ਤੇ ਮਾਰਦੀ ਤੂੰ ਤੇ।
ਤੂੰ ਜਲੇਬੀ ਦੀ ਗੱਲ ਕਰ, ਤੇਰੀ ਮਾਂ ਨੀ ਜਲੇਬੀਆਂ ਖਾਂਦੀ ਰਹੀ? ਤੂੰ ਕਿੱਥੋਂ ਤੱਕ ਪਹੁੰਚੀ ਆ ਜੰਮਣ ਤੱਕ ਵੀ ਜਲੇਬੀਆਂ ਖਾ ਕੇ? ਤੈਨੂੰ ਅਕਲ ਨਹੀਂ ਹੈਗੀ ਗੱਲ ਕਿੱਦਾਂ ਕਰਨੀ ਆ? ਗੱਲ ਮੈਨੂੰ ਗਈ ਆ, ਗੱਲ ਇਹਨੂੰ ਨਹੀਂ ਗੀ ਗਈ।
ਅਕਲਾਂ ਵਾਲੀ ਤੇ ਇਹੋ ਹੀ ਆ ਜ਼ਿਆਦਾ, ਸਾਡੀਆਂ ਤੇ ਖਾ ਹੀ ਗਈ।
ਮੰਮੀ, ਲੀਤਾ ਨੂੰ ਪੁੱਛ ਲਾ, ਭਾਬੀ ਨੇ ਮੈਨੂੰ ਏਦਾਂ ਦਿੱਤਾ ਦਿੱਤਾ ਮੈਨੂੰ।
ਨਹੀਂ।
ਸਮਰੀਤ, ਤੇਰੀ ਮਾਂ ਚਲ ਗਈ ਆ ਨਾ, ਤੂੰ ਵੀ ਆਪਣੀ ਔਕਾਤ ਵਿੱਚ ਰਹੋ। ਤੂੰ ਇੱਕ ਤੇ ਕੱਢੀ ਆ ਘਰੋਂ ਬਾਹਰ, ਤੂੰ ਹੁਣ ਮੇਰੀ ਧੀ ਦੇ ਦੁਆਲੇ ਹੋ ਗਈ ਆ।
ਮੈਂ ਨਹੀਂ ਕੱਢੀ, ਮੈਨੂੰ ਲੱਗਦਾ ਇਹਨੇ ਤੇਰੀ ਦੂਜੀ ਵੀ ਕੱਢਣੀ ਆ।
ਤੇ ਚੰਗਾ ਸਗੋਂ ਦਫਾ ਹੋ ਜਾ ਕੇ ਕਿ
ਆਹ ਇਹਨੂੰ ਇਹਨੂੰ ਇਹਦੇ ਘਰ ਭੇਜੋ।
ਦਾ ਦਾ ਤੂੰ ਆਪਣੇ ਪਿੰਡ ਚੱਲ ਜਾ।
ਹਾਂ, ਤੂੰ ਜਾ ਹਾਂ ਆਪਣੇ ਪਿੰਡ।
ਨਹੀਂ ਚਲ ਜੂਗੀ, ਤੇਰਾ ਕੁਛ ਖਾਣ ਡਈ ਆ? ਆਪਣੇ ਭਰਾ ਦੇ ਪਿਓ ਦੇ ਘਰੋਂ ਖਾਣ ਡਈ ਜੋ ਖਾਂਦੀ ਆ।
ਆਹੋ, ਸਾਰਾ ਇਹਨੂੰ ਸਮਝ ਲੱਗਦਾ, ਬਾਅਦ ਚ ਦੰਦ ਕੱਢਦੀ ਐ ਅਗਲੇ ਨੂੰ ਕਹਿ ਕਹਿ ਕੇ।
ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ ਤੂੰ। ਲੈ ਵੀ ਮੈਂ ਤਾਂ ਜੇ ਉਹ ਗੱਲ ਵੀ ਘਰ ਮਗਰੋਂ ਵੜਦੀ ਤੇ ਰੌਲਾ ਪਹਿਲੋਂ ਪਿਆ ਹੁੰਦਾ ਵਾ।
ਮੈਨੂੰ ਤੇ ਮੰਮੀ ਉਹ ਮਿੱਟੀ ਦੀ ਨਹੀਂ ਸਮਝ ਲੱਗਦੀ ਜਿਹਦੀ ਇਹ ਬਣੀ ਆ।
ਇਹ ਤਾਂ ਬਹੁਤ ਵਧੀਆ ਚੀਜ਼ ਵਾ।
ਬਹੁਤ ਕੇ ਹਾਂ ਹਾਂ
ਤੁਹਾਡੇ 'ਚ ਕਰਤੂਤ ਹੈ ਨੀਗੀ। ਲੋਕੀ ਢੱਕ ਲੈਂਦੇ ਆ, ਪੋਚੇ ਪਾ ਲੈਂਦੇ ਆ, ਪਰਦੇ ਪਾ ਲੈਂਦੇ ਆ। ਆਪਣੀ ਨਨਾਣ ਏਦਾਂ ਦੀ ਭੋਲੀ ਭਾਲੀ ਹੋਵੇ, ਕੁਛ ਵੀ ਹੋਵੇ, ਤੁਸੀਂ ਤਾਂ ਗੱਲਾਂ ਡਾਉਂਦੀਆਂ ਜੇ, ਤੁਸੀਂ ਤਾਂ ਉਹਦੇ ਨਾਲ ਵਿਤਕਰੇ ਕਰਦੀਆਂ, ਸਰੀਕੇ ਕਰਦੀਆਂ ਜੇ।
ਲੋਕੀ ਤੇ ਕਿਤੇ ਐ ਕਿਤੇ ਸਿਆਣੀਆਂ ਚੱਜ ਦੀਆਂ ਨਨਾਣਾ ਹੋਣ ਤੇ ਉਹਨਾਂ ਨੂੰ ਕਿਤੇ ਗੱਲਾਂ ਕਰ ਦਿੰਦੀਆਂ, ਇਹ ਤੇ
ਬੀਬੀ,
ਚਾਚੀ, ਚਾਚੀ
ਫੇਰ ਸ਼ਦੈਣ ਆ।
ਬੀਬੀ, ਮੈਂ ਮਾੜਾ ਜਿਹਾ ਹੱਥ ਹੀ ਲਾਇਆ, ਮੇਰਾ ਹੱਥ ਪਾ ਕੇ ਮਾਰਿਆ ਇਹਨੇ।
ਭੋਲੀ।
ਜਦੋਂ ਤੈਨੂੰ ਪਤਾ ਵਾ ਏਦਾਂ ਦੀਆਂ ਤੇ ਫਿਰ ਤੂੰ ਕਿਉਂ ਉਹਨਾਂ ਨਾਲ ਅੱਡੇ ਫਾਹੇ ਲੈਨੀ?
ਦਾਦੀ, ਦਾਦੀ, ਇੰਨਾ ਭੂ- ਭੂਈ ਨੇ ਨਾ ਮੈਨੂੰ ਧੱਕਾ ਮਾਰਿਆ ਤੇ ਮੈਨੂੰ ਥੱਲੇ ਸੁੱਟਤਾ।
ਤੇਰੇ ਫੁੱਲ ਨਹੀਂ ਲੱਥ ਗਏ। ਚੱਲ ਮੈਂ ਤੇਰੀ ਮਾਂ ਕੋ ਤੈਨੂੰ ਸਵੇਰੇ ਛੱਡ ਕੇ ਆਵਾਂ।
ਹਾਂ, ਦੱਸ ਗਿਆ ਬੀਬੀ ਇਹਨੂੰ।
ਮੈਂ ਨੀ ਜਾਣਾ।
ਬੀਬੀ, ਦੱਸ ਗਿਆ। ਹਾਂ।
ਹਾਂ ਮੇਰਾ
ਉਹ ਤੁਸੀਂ ਕੀ ਰੌਲਾ ਪਾਇਆ ਵਾ? ਪ੍ਰਾਹੁਣਾ ਆਇਆ ਈ ਓ।
ਹਾਂ, ਉਹਨੇ ਤੂੰ ਇੱਥੇ ਆ ਕੇ ਬੈਠੀ ਆ।
ਨਾ ਉਹਨੇ ਦਾਰੂ ਪੀ ਤੇ ਤੁੱਤੇ ਹੀ।
ਮੈਂ ਲੈ ਮੈਂ ਕੱਲ ਦਾ ਲੱਭਣ ਡਿਆ, ਮੈਂ ਤਾਂ ਕੱਲ ਹੀ ਆ ਜਾਣਾ, ਕੱਲ ਫਿਰ ਮੈਨੂੰ ਕੰਮ ਪੈ ਗਿਆ। ਮੈਂ ਤਾਂ ਹੁਣ ਲੱਭਦਾ ਲੱਭਦਾ ਇੱਥੇ ਆਇਆ, ਮੈਂ ਤਾਂ ਲੱਗਦਾ ਪਿੰਡ ਹੀ ਗਈ ਆ।
ਤੇ ਮੈਂ ਗਾਜ ਗਈ, ਮੈਂ ਵੀ ਬੀਬੀ ਤੋਂ ਆਈ।
ਚੱਲ ਆ ਜਾਓ, ਜਾ ਪਾਣੀ ਲਿਆ, ਪਾਣੀ ਪਿਆ ਲਓ।
ਪਤਾ ਮੈਨੂੰ ਕਿੰਨਾ ਫਿਕਰ ਸੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ
ਓਦਾਂ
ਆ ਜਾਓ, ਇੱਥੇ ਆ ਜਾ।
ਭਾਬੀ।
ਉਹਦਾ ਕਹਿਣਾ ਤਾਂ ਨਹੀਂ ਚਾਹੀਦਾ, ਜੇ ਤੁਹਾਨੂੰ ਫਿਕਰ ਹੁੰਦਾ ਨਾ ਫਿਰ ਤੁਸੀਂ ਕੱਲ ਪਰਸੋਂ ਦੀ ਭਾਲ ਕਰਨੀ ਸੀਗੀ ਇਹਦੀ।
ਭਾਬੀ, ਮੈਂ ਤੇ ਕੱਲ ਦਾ ਹੀ ਲੱਭਣ ਡਿਆ ਵਾ ਤੇ ਕੱਲ ਫਿਰ ਮੈਨੂੰ ਇੱਕ ਜ਼ਰੂਰੀ ਕੰਮ ਪੈ ਗਿਆ। ਉਹਦਾ ਮੇਰੇ ਦਿਮਾਗ 'ਚ ਹੈਗਾ ਸਹੀ ਆ, ਮੈਂ ਕਿਹਾ ਪਿੰਡ ਹੀ ਗਈ ਹੋਣੀ, ਹੋਰ ਕਿਤੇ ਨਹੀਂ ਆ।
ਮੈਂ ਦੱਸ ਤੇ ਆਈ ਇਹਨਾਂ ਨੂੰ, ਮੈਂ ਆਪਣੀ ਬੀਬੀ ਤੋਂ ਤੱਲੀ ਆ। ਮੈਂ ਦੱਸ ਕੇ ਆਈ।
ਪਰ ਪਤਾ ਨਹੀਂ ਕਿਹੜੇ ਵੇਲੇ ਨਿਕਲ ਆਈ। ਮੈਂ ਤੇ ਕੱਲ ਦਾ ਲੱਭਦਾ ਲੱਭਦਾ ਰਿਹਾ, ਫਿਰ ਮੈਂ ਘਰ ਚਲ ਗਿਆ, ਕੰਮ ਪੈ ਗਿਆ ਸ਼ਾਮਾਂ ਨੂੰ।
ਚੱਲ ਗੋਪੀ, ਕੋਈ ਗੱਲ ਨਹੀਂ, ਕਠਾਰੇ ਨਹੀਂ ਗਈ ਕਿਤੇ ਵੀ, ਆਪਣੇ ਘਰੇ ਹੀ ਆਈ, ਮਾਂ ਦੇ ਘਰ
ਚੱਲ ਆ ਜਾ, ਆ ਜਾ, ਇੱਥੇ ਬਹਿ ਜਾ।
ਮੈਂ ਮੈਂ ਨਾ ਬੀਬੀ ਨੂੰ ਬੂੰਦੀ ਦੇ ਆਈ, ਬੂੰਦੀ ਬੂੰਦੀ ਦੇ
ਹੀ।
ਉਸ ਲੈਣੇ ਏਦਾਂ ਨਹੀਂ ਆਈਦਾ, ਦੱਸ ਕੇ ਆਈਦਾ ਵਾ, ਨਾਲ ਲੈ ਕੇ ਆਈਦਾ ਕਿਸੇ ਨੂੰ।
ਆਈ। ਤੇ ਤੂੰ ਇਹ ਦਾਰੂ ਪੀਤੀ ਪੂਰੀ ਬੋਤਲ, ਇੱਡੀ ਵੱਡੀ ਬੋਤਲ ਬੀਬੀ ਤਾਈ ਪੀ ਤੇ ਉੱਤੇ ਹੀ ਆ ਦੋ ਏਦਾਂ ਵੇ।
ਉਹ ਸੁੱਤੇ ਤੇ ਮੈਂ ਸਵੇਰੇ ਉੱਠਣਾ ਨਹੀਂ।
ਹਾਂ, ਤੇ ਤੇ ਫਿਰ ਤੇ ਮੈਂ ਆ ਜਾਣਾ ਹੀ।
ਚਲੋ ਕੋਈ ਨਹੀਂ ਭਾਜੀ, ਬਹਿ ਜਾਓ ਤੁਸੀਂ।
ਚੱਲ ਆ ਜਾ, ਆ ਜਾ, ਇੱਥੇ ਆ ਜਾ
ਚੱਲ
ਤਾਂ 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 ਇਹ ਤੋਈ ਨਹੀਂ।
ਗੁਰਪ੍ਰੀਤ।
ਚੱਲ ਸ਼ੁਕਰ ਆ ਤੂੰ ਆ ਗਈ, ਹੁਣ ਮੈਂ ਵੀ ਦੋ ਚਾਰ ਦਿਨ ਆਊਂਗਾ।
ਆ ਤਾਂ ਦੇ ਨਹੀਂ ਆਪਾਂ ਆਹੋ।
ਹਾਂ ਆਹੋ।
ਮੈਂ ਵੀ ਬਹਿ ਤੇ ਬੀਬੀ, ਬੀਬੀ ਠੰਡਾ ਲਾ ਤੋਤ ਤੋਲਾ।
ਲਿਆਉਣੀ ਪੁੱਤ, ਲਿਆਉਣੀ ਆ, ਬਹਿ ਜਾਓ, ਬਹਿ ਜਾਓ, ਲਿਆਉਣੀ ਆ।
ਤੋਤ ਤੋਲਾ ਲਾ ਮੈਂ ਪੌਣੇ ਵਾਸਤੇ।
ਚੱਲ ਬਹਿ ਜਾਓ, ਬਹਿ ਜਾਓ, ਮੈਂ ਲਿਆਉਣੀ ਪਾਣੀ ਪਹਿਲਾਂ।
ਆਹੋ, ਇੱਥੇ ਲਾ, ਮੈਂ ਨਹੀਂ ਪਤਾ ਦੱਸ ਲਈ।
ਓਦਾਂ ਤੇ ਅਸੀਂ ਕਹਿੰਦੇ ਆ ਮੈਂ ਆਪਣੀ ਨਨਾਣ ਨੀ ਟੱਕੀ ਜਾਂਦੀ, ਇਹ ਤਾਂ ਆਪਣੇ ਪ੍ਰਾਹੁਣੇ ਨੂੰ ਨਹੀਂ ਬਖਸ਼ਦੀ।
ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ, ਕਈ ਵਾਧੇ ਘਾਟੇ ਹੋ ਜਾਂਦੇ ਆ, ਬਹੁਤੀ ਗੱਲ ਦੀ ਲੈਣ ਨਾ ਬਣਾ।
ਆਹੋ ਇਹ- ਇਹਨੇ ਇਹਨੇ ਮੰਮੀ ਨਿਆਣੀ ਰਹਿਣਾ।
ਹੋਰ ਪੁੱਤ ਸਭ ਠੀਕ ਠਾਕ ਆ ਨਾ?
ਹਾਂਜੀ ਡੈਡੀ ਜੀ, ਸਭ ਠੀਕ ਠਾਕ ਜੇ।
ਅੱਛਾ ਅੱਛਾ।
ਉਹ ਮੈਨੂੰ ਤੇ ਇਹਦੀ ਟੈਨਸ਼ਨ ਲੱਗੀ, ਚਲੋ ਹੁਣ ਮੇਰੀ ਟੈਨਸ਼ਨ ਦੂਰ ਹੋ ਗਈ ਆ।
ਉਹ ਨਹੀਂ ਨਹੀਂ, ਕੋਈ ਨਹੀਂ, ਇਹ ਦੱਸ ਕੇ ਹੀ ਨਹੀਂ ਆਈ। ਤੂੰ ਵੀ ਪੁੱਤ ਏਦਾਂ ਨਾ ਕਰਿਆ ਕਰ, ਆਉਣਾ ਦਾ ਜੀ ਸਦਕੇ ਆਓ ਪਰ ਦੱਸ ਕੇ ਆ।
ਤੋ ਇਦਾਂ ਨਹੀਂ ਪਾਪਾ, ਇਹਨੂੰ ਪ- ਪਤਾ ਤੇ ਹੈਗਾ ਮੈਂ ਬੀਬੀ ਤੋਂ ਦਾਣਾ ਹੁੰਦਾ, ਮੈਂ ਤੇ ਲਾ ਦਿੱਤੀ ਉਹ ਦਾਣਾ ਹੁੰਦਾ ਵਾ।
ਬੀਬੀ ਕੋ ਜਾਣਾ ਹੁੰਦਾ ਪੁੱਤ ਦੱਸ ਕੇ ਆਈਦਾ, ਜਿੱਥੇ ਵੀ ਜਾਣਾ ਦੱਸ ਕੇ ਆਈਦਾ ਘਰ।
ਲੈ ਬੀਬੀ, ਤੋ ਤੋਂ ਤੋਲਾ ਲਾਉਣਾ ਮੇਰੇ ਪੌਣੇ ਜੋਦਾ।
ਨੀਲੀ ਮਕਾਵਾ ਭੈਣੇ, ਚਿੱਟੇ ਰੰਗ ਦਾ ਹੁੰਦਾ, ਤੈਨੂੰ ਦੱਸ ਪਤਾ ਨਹੀਂ ਲੱਗਦਾ।
ਅੱਛਾ, ਨਿਮ ਨਿਮਕਾ ਨਿਮਕਾ ਲਾਂਦਾ ਪਾਪਾ ਬੀਬੀ ਕੇ।
ਲਿਮਕਾ ਨਹੀਂ ਗਏ, ਦੂਜਾ ਹੀ ਸਪਰਾਈਟ।
ਸਪਰੈਤ ਵਾ।
ਚਲੋ
ਚਿੱਟੀ ਬੋਤਲ ਵਾਲਾ ਮੈਨੂੰ ਨਹੀਂ ਪਤਾ ਕਿਹੜਾ।
ਉਹ ਸਪਰਾਈਟ ਆ ਹਰੀ ਬੋਤਲ ਵਾਲਾ।
ਸਪਰੈਤ ਹੁੰਦਾ, ਸਪਰੈਤ।
ਹਾਂ।
ਪੀ ਲੋ।
ਡੈਡੀ ਜੀ,
ਹਾਂ।
ਭਾਬੀ ਲੱਗਦਾ ਚੱਲ ਗਈ ਹੁਣ, ਭਾਵੇਂ ਆਵੇ ਨਾ।
ਉਹ ਪੁੱਤ ਕੋਈ ਗੱਲ ਨੀ ਗੀ, ਉਹ ਆਪਣੀ ਮੰਮੀ ਨੂੰ ਮਿਲਣ ਗਈ ਆ ਤੇ ਮਿਲ ਕੇ ਉਹਨੇ ਆ ਜਾਣਾ ਵਾ। ਸਮਰੀਤ ਆਵੇ ਇੱਥੇ ਹੀ ਆ।
ਤੇ ਏਡਾ ਵੱਡਾ ਬੈਗ ਉਹ ਖੜਿਆ ਡੈਡੀ, ਫਿਰ ਉਹਨੂੰ ਮਿਲਣ ਗਏ ਤੇ।
ਤੇ ਫੇਰ ਕੀ ਸਿਆਲੀ ਬਹਾਰ ਵਾ ਗੋਪੀ, ਲੀੜੇ ਕਈ ਪਾਉਣੇ ਹੁੰਦੇ ਆ, ਕਈ ਧੋਣੇ ਹੁੰਦੇ ਆ, ਤੇ ਨਾਲੇ ਚੱਲ ਵੀ ਜਾਊਗੀ ਤੇ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਏਡੀ ਕੋਈ, ਬੇਸ਼ੱਕ ਨਾ ਆਵੇ।
ਚੱਲ ਕੋਈ ਨੀ।
ਸਾਡੀ ਸਮਰੀਤ ਜਿਹੜੀ ਆ ਨਾ, ਸਾਡੀ ਇੱਕ ਅਮਾਨਤ ਵਾ, ਉਹ ਸਾਡੇ ਕੋਲ ਵਾ, ਉਹਦੀ ਸਾਨੂੰ ਕੀ ਟੈਨਸ਼ਨ ਵਾ।
ਦਵਿੰਦਰ, ਇੰਨਾ ਮੂੰਹ ਭਰ ਕੇ ਗੱਲ ਨਹੀਂ ਕਰ ਦਈਦੀ ਹੁੰਦੀ, ਚੰਗਾ?
ਹੱਦ ਹੋ ਗਈ ਤੁਹਾਡੇ ਵਾਲੀ, ਤੁਸੀਂ
ਹੱਦ
ਨਹੀਂ ਮੰਮੀ, ਮੈਂ ਤਾਂ
ਚੰਗੇ
ਵਾਲੀ ਕਿਹੜੀ
ਵੈਸੇ ਪੁੱਛਣ।
ਬੰਦੇ ਆ।
ਕਹੇ ਨਾ ਆਊ ਤੇ ਤਾਂ ਵੀ ਕੋਈ ਸਾਨੂੰ ਕੋਈ ਟੈਨਸ਼ਨ ਨਹੀਂ, ਏਦਾਂ ਦੀ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੇ ਫੇਰ ਕੀ ਹੋ ਗਿਆ?
ਫੜ ਤੂੰ ਚੁੱਪ ਆ ਪੀ, ਆ ਪੀ ਲੈ ਫੜ।
ਕੋਈ ਗੱਲ ਨੀ ਮੰਮੀ, ਮੈਂ ਤਾਂ ਵੈਸੇ ਪੁੱਛਣ ਡਿਆ ਸੀ।
ਚੱਲ ਉਹ ਤੇ ਨਹੀਂ ਬੈਗ ਚੱਲ ਪੁੱਤ ਲੀੜੇ ਹੁਣ ਸਿਆਲੀ ਬਾਹਰ ਕੋਈ ਗੱਲ ਨਹੀਂ, ਤੇ ਪਰ ਕੋਈ ਨਹੀਂ ਲੀੜੇ ਤੇ ਹੋਰ ਚਾਹੀਦੇ ਹੋਣਗੇ ਤੇ ਪਹੁੰਚਾ ਦਾਂਗੇ,
ਉਹ ਬੈਗ ਵੱਡਾ ਖੜਿਆ ਨਾ, ਮੈਂ ਤਾਂ ਕਰਕੇ ਡਿਆ ਸੀ ਕਹਿਣ।
ਬੀਬੀ ਉਹ ਕਹਿੰਦੀ ਸੀ, ਆਂਦੀ ਮੈਂ ਨਹੀਂ ਹੁਣ ਇੱਥੇ ਆਉਣਾ, ਮੈਂ ਆਪਣੀ ਮੰਮੀ ਤੋਂ ਲੈਣਾ ਵਾ।
ਰਹਿ ਲੈਣ ਦੋ।
ਸੱਚੀ ਕਹਿਣ ਡਈ
ਆਹ ਤੇ ਰਹਿ ਪਏ ਕੋਈ ਗੱਲ ਨਹੀਂ।
ਏਦਾਂ ਕਹਿੰਦੀ ਸੀ, ਨੀ- ਨੀ- ਨੀਤੀ ਭਾਬੀ ਕਹਿੰਦੀ, ਕਹਿੰਦੀ ਤੂੰ ਆਪਣੇ ਪਿੰਡ ਚਲ ਜਾ। ਨੀਤੀ ਨੀਤੀ ਭਾਬੀ ਨੇ ਕਿਹਾ ਸੀ ਬੀਬੀ ਤੈਨੂੰ ਨੀ
ਹੈਂ?
ਹੁਣ ਜਵਾਈ ਭਾਈ ਚੱਲ ਸਾਡੇ ਪੁੱਤਾਂ ਵਰਗਾ ਵਾ, ਗੱਲ ਅਸੀਂ ਤੁਹਾਡੇ ਕੋਲ ਨਹੀਂ ਕਰਨੀ ਤੇ ਕਿਹਦੇ ਕੋਲ ਕਰਨੀ ਆ।
ਪਤਾ।
ਆ ਮਨਪ੍ਰੀਤ ਪੁਆੜੇ ਦੀ ਜਾੜੀ ਉਹ, ਇਹਨੇ ਸਾਰੀਆਂ ਛੇੜਾਂ ਛੇੜ ਛੇੜ ਕੇ ਨਾ ਤੇ ਉਹਨੂੰ ਘਲਾਇਆ ਵਾ, ਤੇ ਜਾਂਦੀ ਆ ਤੇ ਜਾਵੇ, ਸਾਡਾ ਕੀ ਲੈ ਜੂਗੀ।
ਆ ਨੀਤੀ ਭਾਬੀ। ਹਮ ਆ ਬੀਬੀ ਆਪੇ ਵੀਰ ਨੇ।
ਮੰਮੀ ਹੁਣ ਵੀ ਬੜਾ ਬੋਲਣ ਡਈ ਜਦੋਂ ਮੈਂ ਆਇਆ ਨਾ।
ਕੌਣ?
ਭਾਬੀ।
ਨੀਤੀ ਭਾਬੀ।
ਉਹ ਉਹਦਾ ਤੇ ਸੁਭਾਅ ਵਾ, ਤਾਂਹੀਓ ਤੇ ਮੈਂ ਖਿੱਚਦੀ ਆ ਵਿੱਚ ਬਹਿ ਬਹਿ ਕੇ ਇਹਨਾਂ ਦੇ ਵੀ ਜੇ ਮੈਂ ਇੱਕ ਮਿੰਟ ਨਾ ਨਾ ਘਰ ਹੋਵਾਂ, ਇਹ ਤੇ ਮੂਲੀਆਂ ਪੱਤੇ ਅੱਡ ਕਰ ਦੇਣ ਉਸੇ ਵੇਲੇ। ਜੇ ਮੇਰੀ ਧੀ ਚੱਲ ਆ ਹੀ ਜਾਂਦੀ ਆ, ਇਹ ਉਹਨੂੰ ਨੀ ਵੇਖਣਾ ਮੰਗਦੀਆਂ।
ਹਾਂ ਨਾ ਹੋ
ਮੰਮੀ ਜਦੋਂ ਪਿਛਲੀ ਵਾਰ ਆਇਆ ਨਾ, ਉਦੋਂ ਵੀ ਮੇਰੇ ਨਾਲ ਬੜਾ ਬੋਲੀ ਭਾਬੀ।
ਓਹੋ ਉਹਲੇ ਮੇਰੇ ਪੋਏ ਨੂੰ,
ਜ਼ਬਾਨ ਹੀ ਬੜੀ ਲੰਮੀ ਆ ਪੁੱਤ, ਮੈਂ ਕੀ ਕਰਾਂ, ਮੇਰੀ ਬੜੀ ਜਾਨ ਔਖੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਮੇਰੇ ਪੋਏ ਨੂੰ ਬੜੀ ਗੱਲਾਂ ਕੀਤੀਆਂ।
ਹਾਂ ਜੀ,
ਬਹਿ ਬਹਿ।
ਹਾਂਜੀ ਠੀਕ ਠਾਕ ਆ, ਆ ਜਾਓ ਬੈਠੋ।
ਬੈਠੇ ਅੱਜ ਸੋਫੀ ਲੱਗਣ ਡੇ ਆ ਉਹਦੇ।
ਅਜੇ ਤੱਕ ਤਾਂ ਸੁਖੀ ਆ, ਹੋਣ ਡਿਆ ਟਾਈਮ ਵੈਸੇ ਹੁਣ ਮੇਰਾ।
ਹਾਂ
ਉਹ ਪੁੱਤ ਛੱਡ ਪਰਾਂ, ਐਵੇਂ ਇਹ ਚੀਜ਼ਾਂ ਨਹੀਂ ਪੀਂਦੀਆਂ ਹੁੰਦੀਆਂ।
ਤਗੜੇ ਹੋ ਜਾਓ ਤੁਸੀਂ।
ਮੰਮੀ, ਭਾਬੀ ਕਿੱਥੇ ਆ?
ਮਨਪ੍ਰੀਤ ਨੂੰ ਪੁੱਛ ਜਾ ਕੇ।
ਕਿਉਂ,
ਉਹ ਭਾਬੀ ਵੀ ਚਲ ਗਈ ਆ ਬੈਗ ਲੈ ਕੇ।
ਉਹ ਕਿੱਥੇ ਗਈ ਹੈ?
ਮੈਨੂੰ।
ਉਹ ਗਈ ਆ ਮੰਮੀ ਆਪਣੀ ਨੂੰ ਮਿਲਣ।
ਲੈ ਤੇਰੀ ਵਹੁਟੀ ਨੇ ਕਿਹਾ ਜਾ ਤ- ਚੱਲ ਜਾ ਆਪਣੇ ਪਿੰਡ ਤੇ।
ਸਮਰੀਤ,
ਸਮਰੀਤ ਇੱਥੇ ਹੀ ਆ।
ਤੇਰੀ ਵਹੁਟੀ ਨੇ,
ਮੇਰੀ ਵਹੁਟੀ ਨੇ ਕਿਉਂ ਕਹਿਣਾ ਹੈ?
ਤੇਰੀ ਵਹੁਟੀ ਤੇ ਆਂਦੀ ਸੀ, ਕਹਿੰਦੀ ਤੂੰ ਆਪਣੇ ਪਿੰਡ ਚੱਲ ਜਾ।
ਸਮਰੀਤ
ਇਹਨੂੰ ਬਹੁਤੀ ਸ਼ਦੈਣ ਨਾ ਸਮਝੋ, ਭੋਲੀ ਭਾਲੀ ਆ, ਸ਼ਦੈਣ ਨੀ ਗੀ।
ਨਾ
ਗੱਲਾਂ ਸਾਰਿਆਂ ਦਾ ਪਤਾ ਲੱਗਦਾ ਜੋ ਗੁਰਮਤੇ ਕਰਦੀਆਂ ਨਾ ਇਹ ਦੋਵੇਂ ਜਾਣੀਆਂ, ਜੋਤੀ ਤੇ ਮਨਪ੍ਰੀਤ।
ਬੀਬੀ ਬੀਬੀ ਤੂੰ ਦੁਨੀਆ ਤੰਦੀ ਅੰਦਰ ਵਾਤੇ।
ਨਹੀਂ, ਉਹ ਠੀਕ ਠਾਕ ਆ ਉੱਥੇ ਕੋਈ ਉਦਾਂ ਗਈ ਹੈ?
ਮੈਨੂੰ ਪਤਾ ਪੁੱਤ, ਮੈਨੂੰ ਸਾਰਾ ਪਤਾ। ਸਾਰੇ ਠੀਕ ਠਾਕ ਆ। ਉਹਦਾ ਜੀ ਕੀਤਾ ਉਹ ਤੇ ਚਲ ਗਈ, ਜਦੋਂ ਜੀ ਕੀਤਾ ਚਲ ਗਈ, ਜਦੋਂ ਜੀ ਕਰੂ ਆਪੇ ਆਜੂ।
ਵੀਰ ਤੇ ਕਹਿੰਦੀ ਸੀ ਮੈਂ ਨਹੀਂ ਹੁਣ ਆਉਣਾ ਇੱਥੇ।
ਮੈਂ ਤੇ ਬਾਹਰ ਖਲੋਤੀ ਫੋਨ ਕਰਨ ਡਈ ਆ, ਉੱਥੇ ਬੈਗ ਲੈ ਕੇ ਮੈਂ ਤੈਨੂੰ ਮੰਮੀ ਵੇਂਦੀ ਆਈ। ਮੈਂ ਜੀ ਜਾ ਕੇ ਤੁਰਨ ਲੱਗੀ ਨੇ ਤੇ ਮੈਨੂੰ ਪੁੱਛਿਆ ਨੀਗਾ।
ਤੇ ਮੰਮੀ ਇਹਨੂੰ ਡੱਕ ਲੈਣਾ ਸੀ ਵਿਚਾਰੀ ਨੂੰ।
ਤੇ ਆਹੀ ਹਾਂ ਤੇ ਆਹੀ ਤੇ ਆਹੀ ਬੀਬੀ ਨੇ ਵੀ ਆਂਦੀ ਮੈਂ ਦਾਣਾ ਜਾਇਆ।
ਮੈਂ ਡੱਕਿਆ ਸੀਗਾ, ਮੈਂ ਕਿਹਾ ਨਾ ਜਾ, ਉਹ ਆਂਦੀ ਮੈਂ ਜਾਣਾ।
ਸਮਰੀਤ ਇੱਥੇ ਆ,
ਸਮਰੀਤ ਕੋਈ ਨੀ, ਸਮਰੀਤ ਤੇ ਸਾਡੀ ਅਣਸਾ ਵਾ, ਉਹਦੇ ਇੱਥੇ ਰਹਿ ਵੀ ਫੇਰ ਕੀ ਆ।
ਉਹ ਵੀ ਨੌ ਹੀ ਆ।
ਸਮਰੀਤ ਕਹਿੰਦੀ ਸੀ ਵੀ ਮੈਨੂੰ ਮਨਪ੍ਰੀਤ ਤੇ ਚਾਚੀ ਕਹਿੰਦੀ ਵੀ ਤੂੰ ਰਹੋ ਇੱਥੇ।
ਨਹੁੰ ਬਣਾ ਕੇ ਲਿਆਂਦੀ ਆ, ਧੀ ਬਣਾ ਕੇ ਰੱਖਣਾ ਸੀ ਇਹਨੂੰ।
ਤੇ ਕੀ ਦੁਸ਼ਮਣ ਬਣਾਈ ਆ? ਹੱਦ ਹੋ ਗਈ ਤੇਰੇ ਵਾਲੀ।
ਕਦ- ਕਦੋਂ ਦੀ ਗਈ ਆ?
ਤਾਂ ਕੋਈ ਗੱਲ ਨਹੀਂ ਬੀਬੀ। ਗੇਜਨ ਹੈ ਜੀ ਵੀ।
ਸਾਨੂੰ ਨਹੀਂ ਪਤਾ ਕਦੋਂ ਦੀ ਗਈ। ਤੇ ਮੈਂ ਤੇਰਾ ਡੈਡੀ ਛੱਡ ਆਊਗਾ ਤੇ ਕਹਿੰਦੀ ਮੈਂ ਆਪੇ ਚੱਲ ਜਾਨੀ ਆ। ਜਦੋਂ ਮਾਰਦੀ ਵਾਰ ਤਲਵਾਰਾਂ ਨੂੰ ਦਫਾ ਹੋਣ ਦੇ।
ਭਾ- ਭਾਜੀ ਮੈਂ ਵੀ ਵੈਸੇ ਕਿਹਾ ਸੀ ਭਾਈ ਨੂੰ ਚੱਲ ਮੈਂ ਛੱਡ ਆਉਣਾ ਭਾਬੀ ਤੁਹਾਨੂੰ, ਪਰ ਮੰਨੀ ਨਹੀਂ।
ਸਾਡਾ ਨਾ ਸਾਡਾ ਨਾ ਸਾਡਾ ਨਾ ਇਹਨੂੰ ਰੱਖਣ ਵਾਸਤੇ ਹੀ ਕਹਿਣਾ ਕਿਸੇ ਨੇ।
ਹੁਣ ਮੈਂ ਤਾਂ ਇਹੋ ਕਹਿ ਸਕਦਾ ਇਹਨਾਂ ਕੇ।
ਉਹ ਹੁਣ ਆਂਦੀ ਆ ਜੇ ਡੱਕ ਤੇ ਤੇ ਪੁੱਤ ਉਹਨੇ ਕਹਿਣਾ ਵੀ ਮੈਂ ਤੇ ਆਪਣੀ ਮੰਮੀ ਨੂੰ ਮਿਲਣ ਚੱਲੀ, ਮੈਨੂੰ ਉੱਧਰ ਜਾਣ ਵੀ ਨਹੀਂ ਦਿੰਦੇ।
ਬੀਬੀ
ਫੇਰ ਅਗਲਿਆਂ ਨੇ ਆਖਣਾ ਮੁੱਲ ਵੇਚੀ ਆ, ਇਹੀ ਮੁੱਲ ਵੇਚੀ ਆ ਵੀ ਜਿਹੜੀ ਆਉਣ ਨਹੀਂ ਦਿੰਦੇ, ਤੇ ਜਾਣ ਦੋ ਤੁਸੀਂ।
ਉਹ ਤਾਂ ਕਰਕੇ ਕਈ ਗੱਲ ਕਈ ਗੱਲਾਂ ਤੋਂ ਡਰਦੇ ਅਸੀਂ।
ਬੀਬੀ ਕੋਈ ਗੱਲ ਨਹੀਂ, ਗੇਜਨ ਲਿਆਊਗਾ ਵੀਰ।
ਮੈਂ ਮਨਪ੍ਰੀਤ ਨੂੰ ਪੁੱਛਦਾ, ਤੁਸੀਂ ਤੇ ਸਾਰਾ ਟੱਬਰ ਕੱਢ ਕੇ ਖੁਸ਼ ਸੀ ਉਹਨੂੰ।
ਲੈ ਵੀ ਉਹ ਅਸੀਂ ਕੱਢ ਕੇ ਖੁਸ਼।
ਆਹ ਤੀ ਦਾਦਾ ਵੀਰ।
ਇਹ ਵੀ ਜਿਹੜਾ ਨਾ ਦੋ ਜਾਣੀਆਂ ਉਹ ਤੇ ਤੀਜਾ ਇਹ, ਇਹ ਇੱਕੇ ਵੇਲਣੇ ਥਾਣੀ ਲੰਘਾਉਣ ਵਾਲੇ ਹੀ ਉਹ ਤਿੰਨੇ ਜਾਣੇ, ਇਹ ਤਿੰਨਾਂ ਦਾ ਹੀ ਸਾਰਾ ਸਿਆਪਾ ਹੀ ਉਹ।
ਹਾਂ, ਲਲੇ ਹੀ ਲਲੇ, ਪੂਰੇ ਲਲੇ। ਹਾਂ ਹਾਂ, ਤੂੰ ਤੁੱਤ ਨਾ ਦਿੰਦੇ ਪੂਰੀ ਤੁੱਤ ਨਾ ਭਾਬੀ ਨੂੰ ਵੱਡੀ ਨੂੰ। ਪਾਪਾ ਤੈਨੂੰ ਪਤਾ ਨਹੀਂ ਲੱਗਦਾ, ਤੂੰ ਐਵੇਂ ਫਿਰ ਪੱਥੇ ਪੂਰਾ ਲੈਣਾ।
ਦਵਿੰਦਰ ਆ ਪੀਤਾ ਨਹੀਂ ਗੁਰਪ੍ਰੀਤ, ਪੀਤਾ ਨਹੀਂ ਗਾ ਗੱਲ?
ਮੈਂ ਪੀ ਲਾ, ਮੈਂ ਪੀ ਲਾ, ਮੈਂ ਵੀ ਮੈਂ ਪੀ ਲਾ
ਆ ਪੀ ਲਾ ਤੂੰ ਪੀ ਲਾ ਫਿਰ।
ਪੀ ਲਾ ਪੀ ਲਾ,
ਪ੍ਰਾਈਜ਼।
ਪੀ ਲੈ ਪੀ ਲੈ ਤੂੰ ਪੀ ਲੈ ਯਾਰ। ਆ ਪਰੇਸ਼ਾਨੀਆਂ ਦਾ ਪਰੇਸ਼ਾਨੀਆਂ ਮਰੀ ਜਾਂਦੀਆਂ ਸਾਨੂੰ, ਹੋਰ ਸਾਨੂੰ ਕੁਛ ਨਹੀਂ, ਸਾਨੂੰ ਟੈਨਸ਼ਨਾਂ ਹੀ ਮਾਰੀ ਜਾਂਦੀਆਂ ਯਾਰ।
ਇਹ ਲੜਾਈ ਪਾਉਣਾ ਹੀ ਉਹ, ਆਹ ਲੜਾਈ ਪਾਉਣਾ ਹੀ ਉਹ ਮਨਜੋਤ।
ਹੁਣ ਕਰੀਏ ਕੀ?
ਬੀਬੀ ਬੜਾ ਸ਼ਾਦੀ ਓ।
ਸਵਾਦ ਹੀ ਹੁੰਦਾ ਪੁੱਤ, ਬਹੁਤਾ ਨਹੀਂ ਪੀਦਾ, ਹੁਣ ਠੰਡ ਹੋ ਗਈ ਆ।
ਗਲਾ ਨਾ ਖਰਾਬ ਕਰ ਲਈ, ਸਾਰਾ ਪੀ ਗਈ ਆ।
ਆਹੋ ਰੱਖ ਦੇ ਇੱਥੇ। ਆ ਕੀ ਚੁੱਕੀ ਫਿਰਦੀ ਉੱਧਰ ਰੱਖ ਪਰੇ,
ਮੈਂ ਇੱਕ ਦੁੱਧੀ ਆ ਥੇਲੀ ਮਿਲੀ ਤਾਂ ਬੀਬੀ ਨਹੀਂ ਆਉਦੀ ਨਾ ਲੈਣ ਦੀ, ਆਪੇ ਜਿਹੜੀ ਗੇਜੇ ਲੈਂਦੀ ਵੀਰ ਨੇ ਉਹ ਲਿਆਊਗਾ।
ਆਖੇ ਲੱਗੀ ਦਾ ਹੁੰਦਾ ਪੁੱਤ। ਚੱਲ ਅੰਗਰੇਜ਼ਨ ਦਾ ਤਾਂ ਅਸੀਂ ਨਾਂ ਨਹੀਂ ਲੈਂਦੇ ਜੇ ਉਹਦੇ ਸਾਹਮਣੇ, ਕੋਈ ਗੱਲ ਨਹੀਂ, ਪਰ ਤੂੰ ਨਾ ਬਹੁਤੀਆਂ ਗੱਲਾਂ ਮੂੰਹੋਂ ਕੱਢ, ਤੇਰੀਆਂ ਉਹਨਾਂ ਨੂੰ ਚੁਭਣੀਆਂ ਹੀ ਓ, ਅਜੇ
ਹਾਂ
ਮੰਮੀ ਨੂੰ ਮੰਮੀ ਚੁੱਪ ਕਰਾਇਆ ਕਰੋ ਇਹਨੂੰ, ਬਹੁਤਾ ਨਾ ਬੋਲਣ ਦਿਆ ਕਰੋ ਇਹਨੂੰ।
ਮੈਂ ਜੋ ਮਰਜ਼ੀ ਕਹਿ ਲਾਂ। ਆਹੋ ਮੈਂ ਤਾਂ ਬਥੇਰਾ ਨਹੀਂ ਵੀ ਨਾ ਬੋਲਿਆ ਕਰ ਸੋਨੀਆ, ਮੈਂ ਚਾਹ ਬਣਾਉਣੀ।
ਦਵਿੰਦਰ ਚਾਹ ਬਣਾ ਚੱਲ।
ਤੇ ਤਾਂ ਭਾ ਬੀਬੀ ਵਧੀਆ ਜੀ, ਆਪਾਂ ਤਾਂ ਪੀਨੇ ਆ।
ਮੈਂ ਆ ਗਿਆ ਗੁਰਪ੍ਰੀਤ।
ਹਾਂਜੀ ਡੈਡੀ।
ਏਦਾਂ ਤਲੀ ਆਪਾਂ ਆ ਵੀ ਦੁੱਧੀ ਲੈ ਜਾਨੀ ਮੈਂ ਆਪਣੇ ਪਿੰਡ, ਤੇ ਆ ਵੀ ਏ ਬੀ ਸੀ ਵਾਲਾ ਸਾਨਾ ਵੀ, ਨਾਲ ਇੱਕ ਹੋਰ ਆ ਵੀ ਆ ਵੀ ਲੈ ਜਾਨੀ ਆਪਣੇ ਪਿੰਡ। ਆਪਾਂ ਦੱਸਣਾ ਨੀ ਸਮੀਤ ਨੂੰ, ਉਹਦੀ ਮੰਮੀ ਚਲ ਗਈ ਵਾਂਦੇ, ਆਪਾਂ ਲੈ ਜਾਨੀ ਆ ਧਾਰ ਆਪਣੇ। ਕਹਿੰਦਾ
ਅਕਲ ਦੀ ਅੰਨੀ ਏ, ਇਹ ਕੀ ਕਰਨੀ ਆ? ਇਹ ਮੈਂ ਤੈਨੂੰ ਨਾ ਲੈ ਕੇ ਦਊਂਗਾ।
ਤੇ ਤੇ ਲਾ ਦੇ ਦਿੰਨੇ ਆ, ਤੂੰ ਤੇ ਲਾ ਦਿੰਦੇ ਦਿੰਦੇ ਨਾ ਨਾ ਉਹ ਲੈ ਦਿੰਦੇ, ਲੇਜ ਲਾ ਦਿੰਦੇ ਨਾ ਤੁੱਤਲੇ।
ਕੋਈ ਨਹੀਂ, ਉਹ ਵੀ ਲੈ ਦੂੰਗਾ। ਉਹ ਜੇ ਕੋ ਖੜਨਾ ਹੀ ਆ, ਲੈਣਾ ਹੀ ਆ, ਲੱਖ ਦੋ ਲੱਖ ਰੁਪਈਆ ਮੰਗ ਇਹਨਾਂ ਕੋ।
ਓਏ ਇੰਨੇ ਪੈਸੇ!
ਹਾਂ ਫਿਰ ਫਿਰ ਮੈਂ ਤੈਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆ ਕੇ ਦਊਂਗਾ ਇਹਦੇ ਨਾਲ ਹੋਰ।
ਹੂੰ, ਲੱਖ ਦੋ ਲੱਖ ਰੁਪਏ ਮੈਂ ਲੈ ਦਿੱਤਾ ਦੇ ਤੇ ਤੇ ਦਾਰੂ ਪੀ ਪੀ ਦਾ ਦੇਣੇ ਸਾਰੇ।
ਉਹ ਨਹੀਂ ਡਾਉਂਦਾ।
ਹੂੰ, ਤੁਸੀਂ ਆਪੇ ਦਾਰੂ ਦੇ ਦਾ ਪੈਸਿਆਂ ਦੇ ਦਾਰੂ ਪੀਓ। ਹਾਂ,
ਤੂੰ ਮੈਂ ਆਪਣੇ ਲਈ ਪੀਣਾ ਵਾ, ਹੋਰ ਮੈਂ ਤੇਰੇ ਲਈ ਕਹਿਣ ਡਿਆ ਵੀ ਤੈਨੂੰ ਚੀਜ਼ਾਂ ਲਿਆ ਦਿਆ ਕਰੂੰਗਾ।
ਮੈਨੂੰ
ਆਹੋ।
ਏਦਾਂ ਦਊਂਦੀ ਫੇਰ ਮੈਂ ਪਾਪੇ ਨੂੰ ਤੇ ਬੀਬੀ ਨੂੰ ਦਊਂਦੀ।
ਹਾਂ, ਚੱਲੀਏ, ਮੇਰਾ ਨਾਂ ਨਾ ਲਈ।
ਠੀਕ ਆ, ਨਹੀਂ ਲੈਂਦੀ ਮੈਂ।
ਹਾਂ, ਉਹ ਚੀਜ਼ੀਆਂ ਮੈਂ ਤੇਰੇ ਲਈ ਲਿਆਉਣੀਆਂ ਨਾ, ਤਾਂ ਕਹਿਣ ਡਿਆ ਵਾਂ।
ਠੀਕ ਆ, ਮੈਂ ਦਊਂਗੀ, ਮੈਂ ਤੈਨੂੰ ਦੋ ਲੱਖ ਰੁਪਇਆ ਦੇ ਬੀਬੀ, ਮੈਂ ਮੈਂ ਤੂ ਤੂ ਤੂੰ ਦਊਂਗੀ, ਮੈਂ ਤੋਥੀ ਪੋਈ ਹਨਾ।
ਆਹੋ। ਆਹੋ। ਆਹੋ, ਪਰ ਮੇਰਾ ਨਾਂ ਨਾ ਲਈ, ਠੀਕ ਆ?
ਨਹੀਂ ਲੈਂਦੀ, ਟੈਨਸ਼ਨ ਨਾ ਲਓ, ਨਹੀਂ ਲੈਂਦੀ।
ਹਾਂ, ਇਹ ਨਾ ਮੈਨੂੰ ਕੁੱਟ ਪਵਾਈ।
ਨਹੀਂ, ਮੈਂ ਵੇਖ ਕੇ ਆਵਾਂ, ਬੀਬੀ ਚਾਹ ਨਾ ਪੋਏ ਹੁੰਦੀ ਆ, ਸ਼ੈਲ ਬੜੀ ਹੁੰਦੀ ਆ।
ਹੈਂ, ਜਾ ਵੇਖ ਕੇ ਆ। ਹਾਂ, ਇਹਦੇ ਦਿਮਾਗ ਹੀ ਖਰਾਬ ਕਰਤਾ ਮੇਰਾ। ਚੱਲ ਇੱਕ ਗੱਲ ਤਾਂ ਚੰਗਾ, ਉਹਨਾਂ ਨੂੰ ਝੱਲੀ ਨੂੰ ਕਿਹਾ ਤਾਂ ਹੈਗਾ ਵਾ, ਜਾ ਕੇ ਮੰਮੀ ਨੂੰ ਕਹੋ ਵੀ ਮੈਨੂੰ ਦੋ ਲੱਖ ਰੁਪਈਆ ਦੇ। ਭਰਾਵਾ ਪੈਸੇ ਬੜੇ ਚੁੱਕੇ ਚੱਕੇ ਆ, ਹੁਣ ਤਾਂ ਠੇਕੇ ਵਾਲੇ ਵੀ ਅੱਖਾਂ ਕੱਢਦੇ ਮੈਨੂੰ। ਚੱਲ ਵੇਖਦਾ ਲਿਆਉਂਦੀ ਮੰਗ ਕੇ ਕਿ ਨਹੀਂ, ਕਿਤੇ ਲਿਆਊਗੀ ਤੇ ਮੇਰਾ ਸਰ ਜੂਗਾ। ਡਰ ਵੀ ਆਉਂਦਾ ਕਿਤੇ ਜਾ ਕੇ ਸਿੱਧਾ ਹੀ ਨਾ ਕਹਿ ਦੇ ਵੀ ਮੇਰੇ ਵੱਲੋਂ ਉਹ ਕਹਿੰਦਾ ਵਾ। ਚੱਲ ਵੇਖ ਲੈਂਦੇ ਹਾਂ ਕੀ ਕਰਦੀ ਆ ਕੰਮ।
ਮੰਮੀ, ਇਹ ਮੰਮੀ।
ਲੈ ਧੀਏ, ਤੂੰ ਆਈ ਆ? ਨਾ ਕੋਈ ਮੈਨੂੰ ਤੂੰ ਫੋਨ, ਨਾ ਕੋਈ ਕੁਛ। ਸੁਣਾ ਰਾਜੀ?
ਹਾਂ ਮੰਮੀ ਠੀਕ।
ਤੇ ਕੁੜੀ ਕਿੱਥੇ ਆ? ਉਹ ਨਹੀਂ ਆਈ?
ਕੁੜੀ ਮੰਮੀ ਮੈਂ ਛੱਡ ਆਈ ਆ ਉੱਥੇ ਪਿੰਡ ਆਪਣੇ ਹੀ।
ਕਿਉਂ?
ਮੰਮੀ ਜੇ ਮੈਂ ਕੁੜੀ ਵੀ ਨਾਲ ਲੈ ਆਉਂਦੀ ਤੇ ਫਿਰ ਉੱਥੇ ਕੀ ਰਹਿਣਾ ਸੀ ਆਪਣਾ?
ਹਾਂ,
ਮੈਂ ਕਿਹਾ ਚੱਲ ਧੀ ਆ ਮੇਰੀ, ਉਹਨਾਂ ਦੇ ਕੋਲ ਰਹੂਗੀ ਤੇ ਪਤਾ ਹੋਊਗਾ ਉਹਨਾਂ ਨੂੰ।
ਚੱਲ ਧੀਏ ਤੂੰ ਆਈ ਆ, ਮੇਰਾ ਵੀ ਨਹੀਂ ਜੀ ਲੱਗਣ ਡਿਆ, ਪਤਾ ਨਹੀਂ ਮੈਨੂੰ ਕੀ ਹੋਣ ਡਿਆ ਏ।
ਤਾਂ ਮੰਡੀ ਤੁਹਾਡੀ ਤੇ ਮੈਥੋਂ ਰਿਹਾ ਹੀ ਨਹੀਂ ਗਿਆ ਤੇ ਮੈਂ ਭੱਜੀ ਆਈ ਆ ਕਿ ਮੈਂ ਆਪਣੀ ਮਾਂ ਨੂੰ ਮਿਲਾਂ ਜਾ ਕੇ।
ਹਾਂ, ਚੱਲ ਚੰਗਾ।
ਹੋਰ ਮੰਮੀ ਤੁਸੀਂ ਠੀਕ ਹੋ ਨਾ?
ਹਾਂ ਠੀਕ ਆ, ਪਾਣੀ ਲਿਆਵਾਂ?
ਨਹੀਂ ਮੰਮੀ ਬਹਿ ਜਾਓ ਤੂੰ, ਪਾਣੀ ਮੈਂ ਪੀ ਕੇ ਆਈ ਆ ਰਾਹ ਵਿੱਚੋਂ।
ਰਾਹ ਚ ਕਿੱਥੇ ਧੀਏ ਪੀਤਾ?
ਉੱਥੇ ਹੈਗਾ ਸੀਗਾ ਪਾਣੀ, ਉੱਥੇ ਨਲਕਾ ਸੀ ਤੇ ਮੈਂ ਆਉਂਦੀ ਆਉਂਦੀ ਪੀ ਫਿਰ ਰਾਹ 'ਚ।
ਚੱਲ ਚੰਗਾ ਹੋਇਆ ਕੁੜੀ ਛੱਡ ਆਈ ਤੇ ਚੱਲ ਕੋਈ ਨਹੀਂ ਦੋ
ਦੋ ਦਿਨ ਮੰਮੀ, ਮੈਂ ਤਾਂ ਹਫ਼ਤਾ ਰਹਿਣਾ ਵਾ, ਤੁਸੀਂ ਦੋ ਦਿਨ ਦੀ ਗੱਲ ਕਰਨ ਡੇ ਜੇ।
ਹਾਂ, ਤੇ ਕੀ ਗੱਲ ਕੀ ਹੋਈ ਆ? ਕੋਈ ਗੱਲ ਹੋਈ ਆ?
ਗੱਲ ਤੇ ਕੋਈ ਨਹੀਂ ਹੋਈ ਮੰਮੀ, ਦੱਸ ਧੀਆਂ ਪਿੰਡ ਪਿੱਛੇ ਸਹੁਰਿਆਂ ਤੋਂ ਕੋਈ ਗੱਲ ਹੋਵੇ ਤੇ ਫੇਰ ਹੀ ਆਉਂਦੀਆਂ ਨੇ, ਓਦਾਂ ਨਹੀਂ ਮੈਂ ਆ ਸਕਦੀ ਤੁਹਾਡੇ ਕੋਲ।
ਹੈਂ, ਨਹੀਂ ਉਹ ਤੇ ਕੋਈ ਨਹੀਂ, ਮੈਂ ਕਿਹਾ ਤੂੰ ਕੁੜੀ ਨੀ ਨਾ ਲਿਆਂਦੀ ਤੇ ਮੈਂ ਤਾਂ ਆਇਆ ਨਹੀਂ ਮੇਰੀ ਧੀ, ਤੂੰ ਭਾਵੇਂ ਦੋ ਹਫ਼ਤੇ ਰਹੋ ਹਾਂ ਮੇਰੇ ਕੋਲ।
ਓਦਾਂ ਹੀ ਮੇਰਾ ਦਿਲ ਕਰਨ ਡਿਆ ਸੀ।
ਉਹ ਨੀ ਧੀ ਆ ਮੇਰੀ, ਕੋਈ ਗੱਲ ਨੀ। ਉਹ ਨੀ ਭਾਵੇਂ ਤੂੰ ਦੋ ਹਫ਼ਤੇ ਰਹੋ, ਐਡੀ ਨੀ ਕੋਈ ਗੱਲ ਹੈਗੀ। ਮੈਂ ਤਾਂ ਉਸ ਤਰ੍ਹਾਂ ਆਖਿਆ ਵੀ ਕੋਈ ਗੱਲ ਤੇ ਨਹੀਂ ਹੋਈ।
ਨਹੀਂ ਮੰਮੀ ਗੱਲ ਕੀ ਹੋਣੀ ਆ, ਵੈਸੇ ਮੇਰਾ ਦਿਲ ਕਰਨ ਡਿਆ ਤੇ ਮੈਂ ਤੁਹਾਡੇ ਕੋਲ ਆ ਗਈ ਮਿਲਣ।
ਹੈਂ।
ਨਹੀਂ ਚੰਗਾ ਕੀਤਾ ਮੈਂ ਆਣ ਕੇ, ਤੇ ਮੈਂ ਚੱਲ ਜਾਂਦੀ ਆ ਮੰਮੀ।
ਲੈ ਹਾਂ ਦੱਸ, ਮੈਂ ਤਾਂ ਤੈਨੂੰ ਆਖਣ ਡਈ ਆ ਵੀ ਧੀਆਂ ਪੇਕੇ ਆਉਂਦੀਆਂ ਮਾਵਾਂ ਕੋਲ, ਤੇ ਫੇਰ ਕੀ ਹੋ ਗਿਆ? ਮੈਨੂੰ ਤਾਂ ਬੜੀ ਖੁਸ਼ੀ ਹੋਈ ਆਈ ਦੀ। ਤੇ ਪ੍ਰਾਹੁਣੇ ਨੇ ਫੋਨ ਨੀ ਕੀਤਾ?
ਹੈਂ?
ਹਾਂ।
ਪ੍ਰਾਹੁਣੇ ਨੇ ਫੋਨ ਨਹੀਂ ਕੀਤਾ ਤੈਨੂੰ?
ਨਹੀਂ ਮੰਮੀ।
ਹਾਂ।
ਉਹਨਾਂ ਦਾ ਫੋਨ ਕਿੱਥੇ ਆਇਆ ਵਾ?
ਹਾਂ।
ਉਹਨਾਂ ਦਾ ਫੋਨ ਤੇ ਲੱਗਦਾ ਹੁਣ ਘਰ ਵੀ ਨਹੀਂ ਕਦੀ ਆਇਆ ਮੰਮੀ ਹੁਣਾਂ ਨੂੰ ਵੀ।
ਆਉਂਦਾ ਹੋਣਾ ਉਹ ਤੈਨੂੰ ਅੱਧਾ ਨਹੀਂ ਦੱਸਦੇ।
ਪਤਾ ਨਹੀਂ ਮੰਮੀ ਫਿਰ ਮੈਨੂੰ, ਮੇਰੇ ਸਾਹਮਣੇ ਤੇ ਕਿਸੇ ਜੀਅ ਨੂੰ ਕਦੀ ਫੋਨ ਨਹੀਂ ਆਇਆ।
ਤੇਰੇ ਸਾਹਮਣੇ ਅੱਗੇ ਕਦੋਂ ਕਰਦੇ ਆ? ਸੱਸ ਤੇਰੀ ਤੇ ਸਹੁਰਾ ਤੇਰੇ ਬੜੇ ਚਲਾਕ ਵਾ, ਕੀ ਪਤਾ ਓਲੇ ਪੋਲੇ ਕਰ ਲੈਂਦੇ ਹੋਣ ਗੱਲਾਂ।
ਪਤਾ ਨਹੀਂ ਮੰਮੀ ਚਲਾਕ ਵਾ ਕਿ ਨਹੀਂ ਚਲਾਕ, ਪਰ ਮੈਂ ਉੱਥੋਂ ਦੀ ਸਾਰੀ ਟੈਨਸ਼ਨ ਖਤਮ ਕਰਕੇ ਨਾ ਆਪਣੀ ਮਾਂ ਦੇ ਕੋਲ ਰਹਿਣ ਆਈ ਆ ਬਸ। ਹੁਣ ਮੇਰੇ ਸਾਹਮਣੇ ਉਹਨਾਂ ਦੀਆਂ ਗੱਲਾਂ ਨਾ ਕਰੀ ਜਾਓ ਬਾਰ-ਬਾਰ। ਆਪਣੀਆਂ ਮਾਵਾਂ ਧੀਆਂ ਦਾ ਸੌ ਦੁੱਖ ਸੁੱਖ ਹੁੰਦਾ ਵਾ, ਬਸ ਆਪਣੀਆਂ ਗੱਲਾਂ ਕਰਨੀਆਂ ਵਾ ਜਿੰਨੇ ਦਿਨ ਵੀ ਮੈਂ ਇੱਥੇ ਰਹਿਣਾ ਬਸ।
ਚੱਲ ਚੰਗਾ ਪੁੱਤ, ਕੋਈ ਗੱਲ ਨਹੀਂ, ਉਹ ਨਹੀਂ ਕੋਈ ਗੱਲ ਨਹੀਂ, ਤੂੰ ਸੱਤ ਵਾਰ ਮੇਰੇ ਕੋਲ ਰਹੋ ਤੇ ਚੱਲ ਕੁੜੀ ਸਕੂਲੇ ਘਲਾਉਣਗੇ, ਨਾਲੇ ਪਤਾ ਲੱਗੂ ਤਿਆਰ ਕਰਕੇ।
ਆਹੋ ਕੋਈ ਨਹੀਂ, ਮਨਪ੍ਰੀਤ ਨੇ ਭੇਜ ਦਿਆ ਕਰਨੀ ਆ ਸਕੂਲ ਤਿਆਰ ਕਰਕੇ।
ਮਨਪ੍ਰੀਤ ਨੂੰ ਆਖਾਂ ਹੀ
ਆਹੋ ਮੈਂ ਕਹਿ ਹੀ ਉਹਨੂੰ, ਕੋਈ ਗੱਲ ਨਹੀਂ।
ਤੇ ਲੀੜਾ ਕੱਪੜਾ ਉਹਦਾ ਵਿਚਾਰੀ ਦਾ ਧੋਊਗੀ ਉਹ?
ਸਾਰੇ ਕੰਮ ਕਰੂਗੀ ਮੰਮੀ, ਉਹ ਬੜਾ ਕਰਦੀ ਹੈ ਸਮਰੀਤ ਨਾਲ।
ਕਰਦੀ ਤਾਂ ਹੈਗੀ, ਮੈਨੂੰ ਪਤਾ ਸਮਰੀਤ ਨਾਲ ਬੜਾ ਕਰਦੀ, ਸਿਰ ਸੁਰ ਵਾਹੁੰਦੀ, ਪਿਆਰ ਕਰਦੀ। ਮੈਂ ਰਹਿ ਕੇ ਜੋ ਆਈ ਤੇਰੇ ਕੋਲ ਦੋ ਦਿਨ।
ਹਾਂਜੀ, ਬਹੁਤ ਹੱਥੀਂ ਛਾਵਾਂ ਕਰਦੀ ਹੈ ਮੇਰੀ ਧੀ ਦੀਆਂ ਉਹ। ਉਹ ਤੇ ਕਹਿੰਦੀ ਕਿ ਮੈਂ ਧੀ ਉਹਦੀ ਆ ਬਸ। ਸਮਰੀਤ ਵੀ ਬੜਾ ਕਰਦੀ ਹੈ ਨਾ ਚਾਚੀ ਨਾਲ।
ਹਾਂ ਪੁੱਤ ਤੇਰੇ ਟੈਚੀ ਵੱਲ ਵੇਖ ਕੇ ਤੇ ਮੇਰੇ ਦਿਲ ਨੂੰ ਬੜੀ ਖੋਹ ਪਈ ਓ। ਕਿਤੇ ਤੇ ਮੈਂ ਆਖਾਂ ਮੇਰੀ ਧੀ ਨੂੰ ਘਰੋਂ ਤੇ ਨਹੀਂ ਕੱਢ ਦਿੱਤਾ ਉਹਨਾਂ ਨੇ।
ਨਾ ਮੰਮੀ, ਉਹਦਾ ਇੱਕ ਗੱਲ ਹੈਗੀ ਆ, ਤੁਸੀਂ ਕਿੰਨੇ ਚਾਵਾਂ ਨਾਲ ਮੇਰਾ ਵਿਆਹ ਕੀਤਾ ਸੀ ਤੇ ਕਿੰਨੇ ਖੁਸ਼ ਸੀ ਤੁਸੀਂ।
ਹੈਂ? ਮੈਂ ਤੇ ਅੱਗੇ ਆਂਦੀ ਵੀ ਇੰਨੀ ਕਿਤੇ ਮੇਰੀ ਧੀ ਜਵਾਨ ਤੇ ਮੈਂ ਲਾਡਾਂ ਨਾਲ ਪਾਲੀ, ਹੈਂ, ਇੰਨੇ ਰਿਸ਼ਤੇ ਆਉਂਦੇ ਸੀ ਕਿਤੇ, ਤੇ ਮੈਂ ਆਖਣਾ ਕਿਤੇ ਮੇਰੇ ਨਾਲ ਧੋਖਾ ਨਾ ਹੋ ਜੇ, ਤੇ ਉਹੋ ਹੀ ਪੁੱਤ ਮੇਰੇ ਨਾਲ ਗੱਲ ਬਣ ਗਈ। ਮੈਂ ਤੇ ਚੁਣ ਕੇ ਜਵਾਈ ਲੱਭਾ ਹੈਗਾ। ਐਵੇਂ ਆਂਦੇ ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ, ਹੈਂ। ਤੇ ਮੇਰੇ ਨਾਲ ਧੀਏ ਉਹ ਗੱਲ ਹੋਈ ਆ, ਮੇਰੀ ਕਿਤੇ ਇਸ ਤਰ੍ਹਾਂ ਦੀ ਧੀ ਸੀਗੀ, ਕਿਤੇ ਮੈਂ ਲਾਡਾਂ ਨਾਲ ਪਾਲੀ, ਤੇ ਕੀ ਬਣਿਆ ਮੇਰੀ ਧੀ ਦੇ ਨਾਲ ਤੇ ਮੇਰੇ ਨਾਲ ਕੀ ਬਣਿਆ। ਮੈਂ ਤਾਂ ਹੁਣ ਇਹੋ ਹੀ ਸੋਚਦੀ ਰਹਿੰਦੀ ਹਰ ਵੇਲੇ ਵੀ ਕੀ ਕਰਾਂ ਮੈਂ।
ਨਾ ਮਾਵੇਂ, ਨਾ ਮਾਵੇਂ, ਤੂੰ ਕਾਹਤੋਂ ਰੋਨੀ ਆ ਦੱਸ?
ਹੈਂ? ਕੀ
ਜੋ ਮੇਰੀ ਕਿਸਮਤ 'ਚ ਸੀ ਨਾ ਮੈਨੂੰ ਮਿਲ ਗਿਆ ਵਾ।
ਹੈ ਤੇ ਠੀਕ ਵਾ, ਪਰ ਮਾਵਾਂ ਵਾਸਤੇ ਬੜਾ ਪੁੱਤ ਹੁੰਦਾ ਵਾ। ਮਾਵਾਂ ਕੀ ਕਰਨ?
ਤੂੰ ਤੇ ਬਥੇਰੇ ਚਾਅ ਨਾਲ ਵਿਆਹ ਕੀਤਾ ਸੀ, ਤੂੰ ਤੇ ਕਹਿੰਦੀ ਚੱਲ ਮੇਰੇ ਸਿਰ ਤੋਂ ਭਾਰ ਲੱਥਾ, ਮੇਰੀ ਧੀ ਆਪਣੇ ਘਰ ਚੱਲ ਜਾਣਾ ਵਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਨਾ ਮਾਵੇਂ। ਕਿਸਮਤ ਥੋੜੀ ਟਲਦੀ ਆ, ਜੋ ਕਰਮਾਂ 'ਚ ਲਿਖਿਆ ਨਾ ਹੋਣਾ ਤੇ ਉਹੀ ਆ।
ਉਹ ਪੁੱਤ ਤੇਰੇ ਕਰਮ, ਉਹ ਨੀ ਕਰਮ ਤੇਰੇ। ਮੈਂ ਹੁਣ ਕੁਛ ਨਹੀਂ ਕਰ ਸਕਦੀ, ਮੈਂ ਕੀ ਕਰਾਂ, ਉਹ ਨੀ ਕੀ ਕਰਾਂ ਮੈਂ ਜਦੋਂ ਮਾੜੇ ਟੱਕਰ ਗਏ ਸਾਨੂੰ।
ਚਲੋ ਸੱਸ ਸਹੁਰਾ ਤੇ ਇੱਕ ਬੰਨੇ ਹੀ ਰਿਹਾ, ਮਾੜਾ ਤੇ ਟੱਕਰ ਗਿਆ ਉਹ ਜਿਹਨੇ ਮੈਂ ਤੈਨੂੰ ਲੜ ਲਾਇਆ। ਮੈਂ ਤਾਂ ਬੜਾ ਚੰਗਾ ਲੱਭਿਆ ਸੀ ਵੀ ਮੁੰਡਾ ਬੜਾ ਚੰਗਾ ਵਾ, ਸਿਫਤਾਂ ਬੜੀਆਂ ਲੋਕ ਕਰਦੇ। ਲੋਕ ਵੀ ਉਹੋ ਜਿਹੇ ਜਿਹੜੇ ਗਰਕ ਜਾਣੇ ਲੋਕਾਂ ਨੇ ਸਿਫਤਾਂ ਕਰਕੇ ਤੇ ਵਿਚੋਲੇ ਬਣ ਜਾਂਦੇ ਆ।
ਤੁਸੀਂ ਕਿਹੜਾ ਮੰਮੀ ਵਿੱਚ ਵੜ ਕੇ ਵੇਖਿਆ ਸੀ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ। ਜਿੱਦਾਂ ਦਾ ਤੁਹਾਨੂੰ ਕਿਸੇ ਨੇ ਦੱਸ ਪਾਈ, ਅੱਗੋਂ ਸਾਕ ਟਕਰਾਇਆ, ਤੁਸੀਂ ਓਦਾਂ ਹੀ ਕਰ ਦਿੱਤਾ ਕਿ ਚੱਲ ਮੇਰੀ ਧੀ ਸੌਖੀ ਰਹੂਗੀ।
ਮੈਂ ਤਾਂ ਆਖਿਆ ਘਰ ਬੂਹਾ ਵੀ ਬਣਿਆ ਵਾ, ਸਭ ਕੁਛ ਆ, ਮੁੰਡਾ ਵੀ ਸੋਹਣਾ ਜਵਾਨ ਵਾ, ਬਾਹਰ ਗਿਆ ਵਾ। ਮੈਂ ਤਾਂ ਪੁੱਤ ਚੰਗਾ ਹੀ ਕੀਤਾ ਸੀ। ਉਹਨੇ ਤੇ ਜਾ ਕੇ ਚੇਤਾ ਹੀ ਭੁਲਾ ਲਿਆ ਤੇਰਾ।
ਚੱਲ ਮੰਮੀ ਕੋਈ ਗੱਲ ਨਹੀਂ, ਰੱਖੋ ਮੇਰਾ ਸਮਾਨ ਤੁਸੀਂ ਅੰਦਰ। ਮੰਮੀ।
ਕੋਈ ਨੀ ਪੁੱਤ, ਰੱਖ ਲੈਨੇ ਆ।
ਮੈਂ ਤੇਰੇ ਕੋਲ ਚਾਰ ਦਿਨ ਰਹਿਣ ਆਈ ਆ, ਇਹ ਥੋੜੀ ਕਹਿਣ ਆਈ ਆ ਕਿ ਮੇਰੀ ਮਾਂ ਹੋਰ ਦੁਖੀ ਹੋਵੇ।
ਨਹੀਂ ਪੁੱਤ ਰਹੋ ਤੂੰ, ਮੈਂ ਤਾਂ ਤੈਨੂੰ ਆਨੀ ਤੂੰ ਹਫ਼ਤਾ ਆਨੀ ਆ ਮੇਰੇ ਕੋਲ ਭਾਵੇਂ ਚਾਰ ਤੇਰਾ ਜਾ ਹਾਂ ਤੂੰ, ਤੇ ਮੈਨੂੰ ਕੋਈ ਗੱਲ ਨੀ ਗੀ। ਕਦੀ ਧੀਆਂ ਨੂੰ ਵੀ ਮਾਂ ਨੇ ਤਾਂ ਚਾਹੇ ਤੇਰੀ ਮਾਂ ਜੀਂਦੀ ਆ।
ਚਲੋ ਮਹਾਰਾਜ ਮੇਰੀ ਉਮਰ ਵੀ ਨਾ ਮੇਰੀ ਮਾਂ ਨੂੰ ਲੱਗ ਜੇ।
ਨਾ ਪੁੱਤ, ਇਹੋ ਜਿਹੀਆਂ ਨੀ ਗੱਲਾਂ ਕਰੀਦੀਆਂ।
ਚਲ ਆ ਜਾਓ ਫਿਰ, ਕੋਈ ਗੱਲ ਨਹੀਂ, ਉੱਠੋ ਤਾਂ। ਕਿੱਦਾਂ ਤੁਸੀਂ ਲੰਮੇ ਪਏ, ਠੀਕ ਤੇ ਹੈਗੇ ਨਾ?
ਹਾਂ ਠੀਕ ਹੀ ਆ।
ਚਲ ਆ ਜਾਓ ਫਿਰ।
ਮੈਂ ਕੀ ਕਰਨਾ ਪੁੱਤ, ਮੈਂ ਦੋ ਰੋਟੀਆਂ ਪਕਾਉਣੀਆਂ ਸੀ, ਮੈਂ ਜਦੋਂ ਖਾਣੀ ਹੋਵੇ ਉਦੋਂ ਪਕਾਉਂਦੀ ਹੁੰਦੀ ਆ। ਤੇ ਚੱਲ ਤੂੰ ਆ ਗਈ ਆ ਤੇ ਹੁਣ ਆਪਾਂ ਮਾਵਾਂ ਧੀਆਂ ਪਕਾਉਂਦੇ ਆ ਤੇ ਖਾਂਦੀਆਂ।
ਚਲ ਆ ਜਾਓ ਮੈਂ ਸਮਾਨ।